ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਕੰਗ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਜਗਜੀਤ ਦੇ ਕੋਲੇ ਆਏ ਆ ਦੋਸਤੋ। ਜੱਗੀ ਵੀਰ ਨਾਂ ਦੇ ਨਾਲ ਮਸ਼ਹੂਰ ਆ, ਬਹੁਤੇ ਵੀਰ ਤੁਸੀਂ ਜਾਣਦੇ ਹੋ। ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਆ। ਇਸ ਘਰੋਂ ਜਿਹੜੇ ਆ ਦੋਸਤੋ ਤੁਹਾਨੂੰ ਵੇਖਣ ਦੇ ਵਿੱਚ ਮਿਲਦੇ ਰਹਿੰਦੇ ਹੋਣਗੇ। ਵੀ ਫਿਲਹਾਲ ਜਿਹੜਾ ਦੋਸਤੋ ਮੱਝਾਂ ਤੇ ਵਹਿੜਾਂ ਖਾਸ ਤੌਰ 'ਤੇ ਇਸ ਘਰੇ ਆਉਂਦੀਆਂ ਰਹਿੰਦੀਆਂ ਨੇ। ਸਮੇਂ-ਸਮੇਂ ਦੇ ਨਾਲ ਤੁਸੀਂ ਜਿਹੜਾ ਸੰਪਰਕ ਬਣਾ ਕੇ ਰੱਖ ਸਕਦੇ ਹੋ। ਪਸ਼ੂ ਜਿਹੜੇ ਅੱਜ ਟੋਟਲ ਨਗ ਜਿਹੜੇ ਦੋਸਤੋ ਬਿਲਕੁਲ 5 ਮੱਝਾਂ ਜਿਹੜੀਆਂ ਝੋਟੀਆਂ ਬਿਲਕੁਲ ਤੁਹਾਨੂੰ ਤਾਜ਼ੀਆਂ ਸੂਈਆਂ ਸਵਾਈਆਂ ਦਿਖਾਵਾਂਗੇ। ਵਿਦ ਬੱਚੇ ਹੋਣਗੇ, ਨਾਲ ਬੱਚੇ ਹੋਣਗੇ। ਰੇਟ ਭਾਅ ਪੜਤਾ ਬਿਲਕੁਲ ਇਸ ਵੀਡੀਓ ਦੇ ਵਿੱਚ ਕੀਤਾ ਜਾਊਗਾ। ਤਰਨਤਾਰਨ ਸਾਹਿਬ ਤੋਂ ਦੂਰੀ ਦੀ ਗੱਲ ਕਰ ਲਈਏ ਦੋਸਤੋ ਤੇ 12 ਕੁ ਕਿਲੋਮੀਟਰ ਦੀ ਦੂਰੀ ਸਾਰੀ ਹੈਗੀ ਆ ਤੇ ਖਡੂਰ ਸਾਹਿਬ ਕੋਈ 10-11 ਕਿਲੋਮੀਟਰ ਦੀ ਦੂਰੀ ਹੈਗੀ ਆ ਇਸ ਪਿੰਡ ਦੀ। ਤੇ ਪਿੰਡ ਕੰਗ ਤੁਸੀਂ ਵਿਜ਼ਿਟ ਕਰਨੀ ਆ। ਜੱਗੀ ਵੀਰ ਦੇ ਸੰਪਰਕ ਨੰਬਰ ਜਿਹੜੇ ਹਰ ਵਾਰ ਦੀ ਤਰ੍ਹਾਂ ਦੋਸਤੋ ਆਪਾਂ ਓਨਰ ਦੇ ਮਾਲਕ ਦੇ ਨੰਬਰ ਬਿਲਕੁਲ ਥੱਲੇ ਚੱਲਦੇ ਕਰ ਦਈਦੇ ਆ ਸਕਰੀਨ 'ਤੇ, ਤੇ ਨੰਬਰਾਂ 'ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ। ਠੀਕ ਹੈ ਜੀ। ਤੇ ਬਾਕੀ ਇੱਕ ਰਿਕੁਐਸਟ ਜਿਹੜੀ ਫਸਟਲੀ ਇਹ ਹੁੰਦੀ ਆ ਦੋਸਤੋ ਵੀ ਜਿਹੜਾ ਵੀ ਪਸ਼ੂ ਤੁਸੀਂ ਖਰੀਦੋ, ਇੱਕ ਟਾਈਮ ਦੋ ਟਾਈਮ ਜਿਹੜੀ ਚਵਾਈ ਆ, ਆਪਣੀ ਨਿਰਖ ਪਰਖ ਤਸੱਲੀ ਆ, ਉਹ ਘਰ ਪਹੁੰਚ ਕੇ ਜ਼ਰੂਰ ਕਰ ਲਿਓ। ਠੀਕ ਆ। ਤੇ ਆਓ ਕਰਦੇ ਹਾਂ ਗੱਲਬਾਤ ਵੀਰ ਜੱਗੀ ਦੇ ਨਾਲ, ਪੁੱਛ ਲੈਂਦੇ ਆ ਵੀ ਕੀ ਇਨਫੋਰਮੇਸ਼ਨ ਹੈਗੀ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਜੱਗੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ। ਹੋਰ ਬਹੁਤ ਬਹੁਤ ਮਿਹਰਬਾਨੀ ਭਾਈ ਸਾਡੇ ਪਿੰਡ ਆਉਣ 'ਤੇ, ਤੇ ਬਾਕੀ ਤੁਹਾਡਾ YouTube channel ਵੇਖਣ 'ਤੇ ਸਾਰੇ ਵੀਰਾਂ ਭਰਾਵਾਂ ਦਾ, ਭੈਣਾਂ ਦਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਪਿਆਰ ਦੇਣ ਦੇ।
ਠੀਕ ਹੈ ਭਰਾ। ਤੇ ਜੱਗੀ ਵੀਰ, ਪਸ਼ੂ ਵਪਾਰ ਦਾ ਕੰਮ ਤਾਂ ਚਲੋ ਕਾਫੀ ਲੰਬੇ ਸਮੇਂ ਤੋਂ ਚੱਲਦਾ ਤੇ ਸੋਹਣਾ ਜਿਹੜਾ ਮਤਲਬ ਕਿ ਪਸ਼ੂ ਆਉਂਦੇ ਆ ਚੰਗੇ ਆ।
ਹਾਂਜੀ ਭਾਈ।
ਤੇ ਅੱਜ ਘੱਟੋ ਘੱਟ ਨਗ ਆਪਣੇ ਕੋਲ ਕਿੰਨੇ ਕੁ ਵਿਕਾਊ ਆ?
ਅੱਜ ਭਾਜੀ ਆਪਣੇ ਕੋਲ 7 ਨਗ ਬਿਲਕੁਲ ਤਿਆਰ ਆ, ਜਿਨ੍ਹਾਂ ਦੇ ਵਿੱਚੋਂ 5 ਝੋਟੀਆਂ ਸੂਈਆਂ ਬਿਲਕੁਲ ਤਾਜ਼ੀਆਂ ਇੱਕ ਦੋਵਾਂ ਦਿਨਾਂ ਦੀਆਂ, ਤੇ ਇੱਕ ਢੁੱਕੀ ਆ ਤੇ ਇੱਕ ਤੋਕੜ ਗੱਭਣ ਆ।
ਹਾਂਜੀ। ਹਾਂਜੀ, ਠੀਕ ਹੈ ਜੀ।
ਹਾਂਜੀ।
ਠੀਕ ਆ। ਤੇ ਰੇਟ ਭਾਅ ਪੜਤਾ ਵੀਰ ਜੱਗੀ ਵੀਰੇ ਕੀ ਰਹਿਣ ਵਾਲਾ, ਕਿੱਥੋਂ ਕੁ ਲੈ ਕੇ ਤੇ ਕਿੰਨੇ ਕੁ ਤੱਕ ਦੀ ਅੱਜ ਜਿਹੜੀ ਮੱਝ ਆਪਣੇ ਕੋਲ ਅਵੇਲੇਬਲ ਆ?
ਭਾਅ ਪੜਤਾ ਤੇ ਭਾਜੀ ਚਲੋ ਬਾਜ਼ਾਰ ਬਜ਼ੂਰ ਤੁਹਾਨੂੰ ਪਤਾ ਥੋੜ੍ਹਾ ਬਹੁਤਾ ਤੇਜ਼ ਆ, ਪਰ ਫਿਰ ਵੀ ਆਪਣਾ ਮਤਲਬ ਫਿਰ ਤੁਰ ਕੇ ਮਾਲ ਬਹੁਤ ਲਈਦਾ ਵਾ।
ਹਾਂਜੀ।
ਤੇ ਬਾਕੀ ਆਪਣਾ ਅੱਜ 50,000 ਤੋਂ ਲੈ ਕੇ ਤੇ ਕੋਈ ਲੱਖ ਤੋਂ ਅੰਦਰ ਹੀ ਆ, ਅੰਦਰ ਅੰਦਰ ਦੀਆਂ ਸਾਰਾ ਵਾ।
ਲੱਖ ਦੇ ਅੰਦਰ ਬਾਹਰ ਹੀ ਰਹਿਣ ਵਾਲੀ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਨਗ ਘੱਟੋ ਘੱਟ ਵੀ ਦੋਸਤੋ 5 ਸੂਈਆਂ ਸਵਾਈਆਂ ਮੱਝਾਂ ਝੋਟੀਆਂ ਨੇ। ਤੇ ਸਟਾਰਟ ਆਪਾਂ ਕਰ ਲੈਂਦੇ ਹਾਂ। ਬੂਰੀ ਬਿਲਕੁਲ ਸਕਰੀਨ 'ਤੇ ਤੁਸੀਂ ਬੂਰੀ ਮੱਝ ਦੇਖ ਰਹੇ ਹੋ, niliravi ਦੇ ਵਿੱਚ। ਜੇਕਰ ਕਰੈਕਟਰ ਮਾਰਕਿੰਗ ਵੇਖੀਏ ਤਾਂ niliravi ਦੇ ਵਿੱਚ ਪੈਂਦੀ ਆ। ਗੱਲਬਾਤ ਕਰਦੇ ਹਾਂ। ਵੀਰ, ਪਹਿਲੇ ਨੰਬਰ 'ਤੇ ਜਿਹੜੀ ਇਹ ਬੂਰੀ ਆ, ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਨੇ?
ਇਹਨੂੰ ਭਾਜੀ ਅੱਜ ਤੀਜਾ ਦਿਨ ਸੂਈ ਨੂੰ ਜੇ।
ਹਾਂਜੀ
ਹਾਂਜੀ। ਤੇ ਬੂਰੀ ਨੀਲੀ ਦੀ ਕੱਟੀ ਆ ਮਗਰ, ਮਤਲਬ ਕਿ ਬੌਲੇ ਤੇ ਜੇ ਚੱਲ ਰਹੀ ਆ, ਜੇ ਆਪਾਂ ਸਵੇਰੇ ਸਾਫ਼ ਕੀਤੀ ਆ।
ਜੀ।
ਹਾਂਜੀ, ਬੌਲਾ ਸਵੇਰੇ ਬਿਲਕੁਲ ਸਾਫ਼ ਕਰਦੀ ਆਪਾਂ ਹਾਜ਼ਰ ਇਸ ਵਕਤ, ਮਤਲਬ ਕਿ 7 ਤੋਂ 8 ਲੀਟਰ ਮਤਲਬ ਕਿ ਦੁੱਧ, ਮਤਲਬ ਕਿ 4 ਕੁ ਲੀਟਰ ਸਵੇਰੇ ਆਪਾਂ ਕੱਢਿਆ ਵਾ, ਮਤਲਬ ਕਿ 4 ਕਿਲੋ ਸ਼ਾਮ ਨੂੰ 4 ਕਿਲੋ।
4 ਕੁ ਕਿਲੋ। ਤੇ ਸੂਈ ਕੱਲ੍ਹ ਹੀ ਹੈ ਨਾ ਜੀ?
ਹਾਂਜੀ ਹਾਂ, ਤੀਜਾ ਦਿਨ ਹੈ ਸੂਈ ਨੂੰ ਭਾਜੀ।
ਅੱਜ ਤੀਜਾ ਦਿਨ ਆ।
ਹਾਂਜੀ, ਨਾੜੂ ਜੇ ਨਾਲ ਹੈ, ਬੂਰੀ ਨੀਲੀ ਦੀ ਮਗਰ ਕੱਟੀ ਆ।
ਠੀਕ ਹੈ। ਲਓ ਵੀ
ਹਾਂਜੀ, ਆਹ ਵੇਖ ਲਓ ਨਾੜੂ ਜੇ ਗਿੱਲਾ ਨਾਲ ਬੱਚੇ ਤੋਂ ਤਾਂ ਚੁੰਗਦੇ ਆ ਨਾ। ਹਾਂਜੀ
ਨਾੜੂ ਬੱਚੇ ਦੇ ਨਾਲ ਦੋਸਤੋ ਅੱਜ ਤੀਜਾ ਦਿਨ ਆ, ਠੀਕ ਆ। ਬੂਰੀ niliravi ਦੀ ਮਗਰ ਕੱਟੀ ਹੈ ਤੇ ਮੈਂ ਦੇ ਬਿਲਕੁਲ ਇਨ ਬਿਨ ਜਿਹੜੀ ਮਦਰ ਦੇ ਉੱਪਰ ਇਹ ਕੱਟੀ ਦਾ ਰੂਪ ਰੇਖਾ ਲਾ ਲਓ ਵੀ ਸਰੀਰਕ ਢਾਂਚਾ ਲਾ ਲਓ ਵੀ ਮਦਰ ਦੇ ਉੱਪਰ ਹੀ ਹੈ ਸਾਰਾ, ਠੀਕ ਆ। ਮਦਰ ਤੋਂ ਵੀ ਜਿਹੜੇ ਆਪਾਂ 2% ਆਪਾਂ ਵੱਧ ਕਵਾਂਗੇ ਵੀ ਜਿਹੜੀ ਆ ਖੂਬਸੂਰਤੀ ਆ ਕੱਟੀ ਦੇ ਵਿੱਚ ਵੀ ਵੱਧ ਆ ਗਈ ਹੈ, ਠੀਕ ਆ। ਤੇ ਮੈਂ ਤੁਸੀਂ ਵੇਖੋਗੇ ਪਿੱਠ ਪੁੱਠੇ ਦੀ ਚੰਗੀ ਹੈ, ਸਿੰਗਲ ਹੱਡੀ ਦੀ ਹੈ, ਠੀਕ ਆ। ਤੇ ਆਹ ਬੈਕ ਸਾਈਡ ਤੋਂ ਆਹ ਥਣ ਦੀ ਜੀ, ਆਹ ਕਰੋ ਚੈੱਕ ਜੀ, ਠੀਕ ਆ, ਪੱਧਰ ਥਣ ਲੇਵਾ। ਤੇ ਜੱਗੀ ਵੀਰ ਵੈਸੇ ਕੋਈ 4-5 ਡੰਗ ਦੀ ਵੈਸੇ ਚਵਾਈ ਅੱਜ ਤੱਕ ਹੋ ਹੀ ਗਈ ਹੈ ਨਾ?
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਭਾਜੀ, ਚੋਣ ਚਾਣ ਇੱਕਦਮ ਮਤਲਬ ਕਿ ਪੋਲੀ ਰੂੰ ਵਰਗੀ ਆ।
ਤੇ ਚੰਗੀ ਚਵਾਈ ਨਿਕਲੀ ਆ? ਠੀਕ ਆ,
ਕੋਈ ਭੈਣ ਚੋਵੇ ਭਰਾ ਚੋਵੇ, ਬਹੁਤ ਹੀ ਜਵਾਬ ਸਮਾਂ, ਬਾਕੀ ਠੰਡੀ ਧੀਰੀ ਆ।
ਠੀਕ ਆ।
ਹਾਂਜੀ,
ਬਾਕੀ ਆਹ ਭਰਾਵੋ ਇੱਧਰ ਆ ਕੇ ਤੁਹਾਨੂੰ ਮੈਂ ਦਿਖਾਉਣਾ ਆਹ ਫੇਸ ਕੁਆਲਿਟੀ ਜੇ, ਠੀਕ ਆ। ਆਹ ਸਿੰਗਾਂ ਦੀ ਬਣਤਰ, ਮੂੰਹ ਮੱਥਾ ਤੇ ਆਹ ਜਿਹੜਾ ਦੋਸਤੋ ਮਾਰਕਿੰਗ ਪੈਰਾਂ 'ਤੇ ਵੇਖੋ, ਅਗਲੇ ਪੈਰਾਂ ਦੇ ਜਵਾਬ, ਹਵਾਨੇ ਦੇ ਮਾਰਕਿੰਗ ਤੇ ਉਲਟ ਬਹਿਣੀ ਵਾਲੇ ਪਾਸੋਂ ਜਿਹੜੇ ਥਣ ਥੁਣ ਆਹ ਕਰੋ ਚੈੱਕ ਜੀ, ਠੀਕ ਆ। ਇਸ ਟਾਈਮ ਜਿਹੜਾ ਹਾਜ਼ਰ ਬੌਲੇ ਦੇ ਵਿੱਚ ਆ 8 ਕਿਲੋ ਆ ਜੀ, ਠੀਕ ਆ। 8 ਕਿਲੋ ਬੌਲਾ ਜਿਹੜਾ ਬਿਲਕੁਲ ਹਾਜ਼ਰ ਆ। ਤੇ ਦੁੱਧ ਭਰਾ ਵੈਸੇ ਨਾਰਮਲੀ ਗੱਲ ਕਰੀਏ ਕਿੰਨਾ ਕੁ ਪਾ ਦੂਗੀ?
ਦੁੱਧ ਤੇ ਭਾਜੀ ਚਲੋ ਤੁਹਾਨੂੰ ਪਤਾ ਸੇਵਾ ਤੇ ਡਿਪੈਂਡ ਆ, ਕੋਈ ਸੇਵਾ ਕਰੂਗਾ ਤੇ ਭਾਵੇਂ 11-12 ਕਿਲੋ ਆਰਾਮ ਨਾਲ ਹੀ ਦੇਈ ਜਾਊਗੀ।
ਹੂੰ ਹੂੰ
ਹਾਂਜੀ, ਬਾਕੀ ਜਾਤ ਪਾਤ ਵਾਲੀ ਆ, ਚਲੋ ਨਸਲ ਵਾਲੀ ਆ ਝੋਟੀ।
ਬਿਲਕੁਲ ਜੀ, ਤੇ
ਹਾਂਜੀ, ਹੁਣ ਹੀ ਦੁੱਧ ਚਲੋ 8 ਕਿਲੋ ਕਰ ਗਈ ਆ।
ਬਿਲਕੁਲ ਖੁੱਲ੍ਹ ਗਏ ਵੀਰ ਜੱਗੀ।
ਹਾਂਜੀ,
ਤੇ ਬਾਕੀ ਜਿਹੜਾ ਦੋਸਤੋ ਦੁੱਧ ਕੋਈ ਚਲੋ ਗਰੰਟੀ ਤਾਂ ਨਹੀਂ ਹੁੰਦੀ ਕਿ ਬਾਕੀ ਸੇਵਾ 'ਤੇ ਡਿਪੈਂਡ ਹੁੰਦਾ ਵੀ ਕਿਸੇ ਦੀ ਵੱਧ ਘੱਟ ਸੇਵਾ ਹੁੰਦੀ ਆ, ਤੇ ਉੱਥੇ ਜਿਹੜਾ ਦੋਸਤੋ ਦੇਣਾ ਕਿਹਾ ਗਿਆ ਹੁੰਦਾ ਉਹਨਾਂ ਘੱਟ ਵੀ ਆਪਾਂ ਚੋ ਸਕਦੇ ਆ ਵੀ ਜਦੋਂ ਸੇਵਾ ਵੱਧ ਹੋਵੇ ਤੇ ਕਈ ਵਾਰ ਉਮੀਦ ਨਹੀਂ ਹੁੰਦੀ ਪਸ਼ੂ ਦੀ, ਓਨਾ ਦੁੱਧ ਵੀ ਆਪਾਂ ਜਿਹੜਾ ਲੈ ਸਕਦੇ ਹਾਂ। ਬਾਕੀ ਥਣ ਚੱਡੇ ਦੀ ਜੇਕਰ ਆਪਾਂ ਵੇਖੀਏ ਤਾਂ ਬਿਲਕੁਲ ਸਾਫ਼ ਆ। ਥਣ ਥੂਣ ਜਿਹੜਾ ਚਾਰੇ ਥਣ ਆ ਬਿਲਕੁਲ ਇੱਕ ਸਾਰ, ਠੀਕ ਆ। ਤੇ ਇਹਦਾ ਮੁੱਲ ਵੀਰੇ ਫਿਰ ਕਿੰਨੀ ਡਿਮਾਂਡ ਆ?
ਇਹਦਾ ਭਾਜੀ ਮੁੱਲ ਤੇ ਚਲੋ ਜੋ ਮਰਜ਼ੀ ਕਰੀਏ, ਭਾਵੇਂ 80 ਕਰੀਏ 85 ਕਰੀਏ, 75,000 ਦੀ ਆਪਾਂ ਦੇ ਦਾਂਗੇ।
75 ਦੀ।
ਹਾਂਜੀ, ਬਾਕੀ ਛੋਟ ਛਾੜ ਚਲੋ ਵਿੱਚੋਂ ਕਰ ਦਾਂਗੇ, ਬਾਕੀ ਝੋਟੀ ਬਹੁਤ ਚੰਗੀ ਆ।
ਠੀਕ ਹੈ ਜੀ, 75 ਦੀ।
ਹਾਂਜੀ
ਬਾਕੀ ਕੱਦ ਕਾਠੀ ਪੂਰਾ ਵੱਡਾ ਵੀ ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ।
ਹਾਂ, ਵੱਡੀ ਝੋਟੀ ਹੈ ਭਾਜੀ ਬਹੁਤ ਚੰਗੀ।
ਨਾਰਮਲੀ ਜੇਕਰ ਦੋਸਤੋ ਗੱਲ ਕਰੀਏ ਤਾਂ ਪੂਰੀਆਂ ਵੱਡੀਆਂ ਮੱਝਾਂ ਦੇ ਵਿੱਚ ਤੁਸੀਂ ਇਸ ਦੀ ਗਿਣਤੀ ਕਰ ਸਕਦੇ ਹੋ, ਕੱਦ ਕਾਠ ਜਿਹੜਾ ਫੁੱਲ ਉੱਚਾ, ਠੀਕ ਆ। ਵੱਡੇ ਕੱਦ ਕਾਠ ਨੂੰ ਵੱਡਾ ਹੀ ਕਿਹਾ ਜਾਊਗਾ।
ਤੇ ਜੇਕਰ ਕੋਈ ਮੀਡੀਅਮ ਦਰਮਿਆਨਾ ਹੋਇਆ ਤੇ ਉਹ ਵੀ ਆਪਾਂ ਵੀਡੀਓ ਦੇ ਵਿੱਚ ਦੱਸਾਂਗੇ। ਇਹ ਜਿਹੜੀ ਆ ਦੋਸਤੋ niliravi ਦੀ ਮੈਂ ਤੁਹਾਨੂੰ ਦਿਖਾਈ ਆ। ਸੈਕਿੰਡ ਨੰਬਰ ਤੇ ਇੱਕ ਹੋਰ ਜਿਹੜੀ ਝੋਟੀ ਆ, ਇਹ ਪੂਰੀ ਡਿਟੇਲ ਆਪਾਂ ਲੈ ਲੈਣੇ। ਇਸ ਮੱਝ ਦੀ ਕੀ ਡਿਟੇਲ ਆ ਜੀ?
ਇਹ ਭਾਜੀ ਦੂਜਾ ਸੂਆ ਸੂਈ ਜੀ।
ਦੂਜਾ ਸੂਆ ਜੀ।
ਹਾਂਜੀ, ਇਹਨੂੰ ਵੀ ਤੀਜਾ ਦਿਨ ਸੂਈ ਨੂੰ ਆ ਭਾਜੀ, ਇਹਦੇ ਮਗਰ ਵੀ ਕੱਟੀ ਆ।
ਕੱਟੀ ਆ ਗਈ ਮਗਰ।
ਤਕਰੀਬਨ ਕੱਟੀਆਂ ਹੀ ਆ, ਇੱਕੋ ਹੀ ਕੱਟਾ, ਬਾਕੀ ਕੱਟੀਆਂ ਹੀ ਆ।
ਠੀਕ ਆ ਜੀ।
ਹਾਂਜੀ,
ਲਓ ਵੀ ਭਰਾਵੋ, ਇਹਦੇ ਥੱਲੇ ਬੱਚਾ ਜਿਹੜਾ ਉਹ ਵੀ ਫੀਮੇਲ ਕਾਫ ਆ, ਕੱਟੀ ਆ।
ਬਹੁਤ ਝੋਟੀ ਭਾਜੀ ਸਾਫ ਸੂਫ ਆ।
ਤੇ ਆਹ ਵੇਖੋ ਜੀ, ਬਿਲਕੁਲ ਚੌਰਸ ਲੇਵਾ।
ਇਹ ਵੀ ਬੋਲੇ ਤੋਂ ਹੀ ਸਾਫ ਕੀਤੀ ਹੈ ਜੀ।
ਠੀਕ ਆ। ਤੇ ਸੂਆ ਦੂਜੇ ਨੇ ਜੀ ਇਹ?
ਹਾਂਜੀ, ਦੂਜਾ ਸੂਆ ਭਾਜੀ।
ਦੂਜੇ ਸੂਏ ਆ।
ਹਾਂਜੀ,
ਆਹ ਦੇਖੋ, ਠੀਕ ਆ। ਥਣ ਥੁਣ ਜਿਹੜਾ ਬਿਲਕੁਲ ਹੱਥੀਂ ਚਵਾਈ ਵਾਲਾ ਥਣ ਆ। ਤੇ ਸੂਆ ਦੂਜਾ, ਬੱਚਾ ਇਹਦਾ ਉਹ ਸੈਕਿੰਡ ਨੰਬਰ ਤੇ ਬੈਠੀ ਕੱਟੀ ਆ ਜੀ।
ਹਾਂਜੀ।
ਆਹ ਕੱਟੀ ਆ,
ਹਾਂ, ਨਹੀਂ ਦੀ ਆ ਕੱਟੀ ਭਾਜੀ।
ਆਹ ਕੱਟੀ ਆ ਜੀ, ਨਾੜੂ ਨਾਲ ਬੱਚੇ ਦੇ।
ਹਾਂਜੀ, ਨਾੜੂ ਹਾਂਜੀ ਨਾਲ ਹੀ।
ਆਹ ਦੇਖੋ ਜੀ, ਇਹ ਫੀਮੇਲ ਕਾਫ ਆ ਸੈਕਿੰਡ ਨੰਬਰ ਵਾਲੀ ਇਸ ਮੱਝ ਦੀ। ਤੇ ਬਿਲਕੁਲ ਬੌਲੇ ਦੇ ਵਿੱਚ ਦੋਸਤੋ ਚੱਲਣ ਡਈ ਆ। ਫੇਸ ਕੁਆਲਿਟੀ ਤੁਸੀਂ ਆਹ ਦੇਖ ਲਓ, ਠੀਕ ਆ ਜੀ। ਸਿੰਗੀ ਸੁੰਗੀ ਵਧੀਆ ਤੇ ਬਿਲਕੁਲ ਪਤਲਾ ਜਿਹਾ ਚੰਮ, ਚਮੜੀ ਬਿਲਕੁਲ ਪਤਲੀ। ਤਾਂ ਦੁੱਧ ਹੁਣ ਬੌਲੇ ਦੇ ਵਿੱਚ ਹੀ, ਬੌਲਾ ਕਿੰਨਾ ਕੁ ਹੋਊਗਾ ਥੱਲੇ?
ਹਾਂਜੀ ਭਾਜੀ, 8 ਕਿਲੋ ਬੋਲਾ ਇਹਦੇ ਥੱਲੇ ਵੀ ਤਿਆਰ ਹੀ ਆ। ਮਤਲਬ ਕਿ ਦੁੱਧ ਹੀ ਚਲੋ ਲਾ ਲਓ ਤੁਸੀਂ, ਬਣ ਗਿਆ ਤੀਜਾ ਚੌਥਾ ਡੰਗ, ਤੁਹਾਨੂੰ ਪਤਾ ਅੱਜ ਕੱਲ੍ਹ ਦੁੱਧ ਬੋਲੀ ਘੱਟ ਹੀ ਬਣਦੀ ਆ।
ਬਣਦੀ ਬਿਲਕੁਲ ਜੀ।
ਹਾਂਜੀ, ਤੇ 7 ਤੋਂ 8 ਕਿਲੋ ਮਤਲਬ ਕਿ ਬੋਲੀ ਦੁੱਧ ਭਾਜੀ, ਦੁੱਧ 11-12 ਕਿਲੋ ਝੋਟੀ ਕਰੂਗੀ, ਜਿੰਨੀ ਮਤਲਬ ਕਿ ਥਣ ਲੇਵੇ ਦੀ ਵਧੀਆ ਵਾ।
ਬਿਲਕੁਲ ਜੀ, ਬਿਲਕੁਲ।
ਹਾਂਜੀ,
ਸੋ ਬਿਲਕੁਲ ਅੱਜ ਮੌਜੂਦਾ ਜਿਹੜਾ ਭਰਾਵੋ 8 ਕਿਲੋ ਤੁਸੀਂ ਬੌਲੇ 'ਚ ਮੰਨ ਲਓ, ਚਾਹੇ ਬੌਲੇ ਤੋਂ ਬਾਹਰ ਆਈ ਸਮਝ ਲਓ, ਤੇ ਦੁੱਧ ਜਿਹੜਾ ਦੋਸਤੋ 10 ਤੋਂ ਬਾਹਰ ਵੀ ਚੱਲ ਸਕਦੀ ਆ ਬੜੇ ਆਰਾਮ ਨਾਲ, ਵੀ ਉਹ ਕਦੀ ਕਹਿਣ ਵਾਲੀ ਗੱਲ ਨਹੀਂ ਹੈਗੀ। ਤੇ ਕਿਉਂਕਿ ਥਣ ਲੇਵਾ ਜਿਹੜਾ ਦੋਸਤੋ ਸਾਫ਼ ਆ, ਬਿਲਕੁਲ ਸਾਫ਼ ਸ਼ੁੱਧ ਥਣ ਲੇਵੇ ਦੀ ਆ। ਖੋਲ ਕੇ ਦਿਖਾ ਦਈਏ ਵੀਰ। ਠੀਕ ਆ, ਬੱਚਾ ਥੱਲੇ ਫੀਮੇਲ ਕਾਫ ਆ, ਠੀਕ ਆ, ਫੀਮੇਲ ਕਾਫ ਆ ਥੱਲੇ। ਤੇ ਰਾਜੀ ਰੂਜੀ ਪਲੀ ਪੁਲੀ ਪੂਰੀ ਆ। ਹਾਈਟ ਕੋਈ ਵੀਰ ਦੂਰੋਂ ਨੇੜਿਓਂ ਤੁਸੀਂ ਆਉਣਾ, ਹਾਈਟ ਵੀ ਚੰਗੀ ਹੈਗੀ ਆ। ਮੀਡੀਅਮ ਤੋਂ ਜਿਹੜੀ ਪਲੱਸ ਹਾਈਟ ਆ, ਮੀਡੀਅਮ ਤੋਂ ਜਿਹੜੀ ਆਪਾਂ ਉੱਪਰ ਨੂੰ ਜਾਂਦੇ ਆ ਨਾ, ਉਸ ਹਾਈਟ ਦੇ ਵਿੱਚ ਤੁਸੀਂ ਅਕਾਊਂਟ ਕਰ ਸਕਦੇ ਹੋ। ਅੱਛਾ ਜੱਗੀ ਵੀਰ, ਕਿੰਨਾ ਕੁ ਲੈਣ ਦੇਣ ਕਰਤਾ ਇਹਦਾ?
ਇਹਦਾ ਭਾਈ ਜਾਇਜ਼ ਹੀ ਆ ਮੁੱਲ ਤੇ ਜ਼ਿਆਦਾ ਵੱਡੇ ਨਹੀਂ ਆ। ਇਹਦਾ ਵੀ ਭਾਵੇਂ 80 ਮੰਗੀਏ, ਭਾਵੇਂ 75 ਮੰਗੀਏ, 70,000 ਦੀ ਆਪਾਂ ਦੇ ਦੇਣੀ ਆ।
70,000 ਦੀ।
ਹਾਂਜੀ
ਠੀਕ ਆ, ਰੇਟ ਭੜਤਾ ਫਿਰ ਜਾਇਜ਼ ਹੀ ਹੈ ਬਾਈ, ਠੀਕ ਹੀ ਹੈ ਹਨਾ।
ਹਾਂਜੀ ਹਾਂਜੀ, ਇਹ ਹਾਂਜੀ ਹਾਂਜੀ,
ਰੇਟ ਭਾਅ ਪੜਤਾ ਜਿਹੜਾ ਦੋਸਤੋ ਜੈਨੂਅਨ ਹੀ ਆ। 70,000 ਦੇ ਵਿੱਚੋਂ ਵੀ ਜਿਹੜੀ ਥੋੜ੍ਹੀ ਬਹੁਤੀ।
ਚਲੋ ਛੋਟ ਛਾੜ ਕਰਾਂਗੇ, ਖੁਸ਼ੀ ਨਾਲ ਮਾਣ ਤਾਣ ਕਰਾਂਗੇ, ਪਰ ਆਪਾਂ ਜਾਇਜ਼ ਜਿਹੀ ਮਤਲਬ ਰੇਟ ਤੁਹਾਨੂੰ ਪਤਾ ਮੰਗਣ ਨੂੰ 80 ਕਰੀਏ 85, ਆਪਾਂ ਦੇਣ ਲੈਣ ਵਾਲੀ ਗੱਲ ਕੀਤੀ ਆ।
ਬਿਲਕੁਲ ਜੀ। ਬਾਕੀ ਥਣ ਥੁਣ ਜਿਹੜੇ ਭਰਾਵੋ ਵਧੀਆ, ਜੇਕਰ ਕਿਸੇ ਦੇ ਵਿੱਚ ਕੋਈ ਕਮੀ ਪੇਸ਼ੀ ਆ ਜਾਂ ਵਾਧ ਘਾਟ ਆ, ਕੋਈ ਮਤਲਬ ਖੁੰਝੀ ਆ ਕਿਸੇ ਪਾਸੇ, ਉਹ ਮੈਂ ਦੱਸਣ ਜੋਗਾ ਦੱਸ ਦਾਂਗਾ ਤੁਹਾਨੂੰ, ਜੇ ਕੋਈ ਕਿਸੇ 'ਚ ਕੋਈ ਮਾੜੀ ਮੋਟੀ ਗੱਲਬਾਤ ਹੋਈ। ਅੱਗੇ ਤੀਜੇ ਨੰਬਰ 'ਤੇ ਇਹ ਝੋਟੀ ਦੀ ਡਿਟੇਲ ਜੀ। ਦੂਜਾ ਸੂਆ ਜੀ, ਪਹਿਲਣ ਝੋਟੀ ਆ।
ਇਹ ਪਹਿਲਾ ਸੂਆ ਭਾਜੀ। ਹਾਂਜੀ,
ਠੀਕ ਆ। ਇਹ ਤੇ ਕਿੰਨਾ ਸੂਆ, ਦਿਨ ਕਿੰਨੇ ਕੁ ਹੋ ਗਏ ਜੀ?
ਇਹਨੂੰ ਵੀ ਭਾਈ ਤੀਜਾ ਦੇਣੀ, ਇਕੱਠੀਆਂ ਹੀ ਸੂਈਆਂ ਤਕਰੀਬਨ ਸਾਰੀਆਂ ਦੇ ਨਾਲ ਹੀ ਗਿੱਲੇ ਨਾੜੂ ਆ। ਤੇ ਅਜੇ ਦੰਦ ਨਹੀਂ ਕਿਸੇ ਦੇ ਬੱਚੇ ਦੇ ਮੂੰਹ 'ਚ, ਅਜੇ ਬੋਟੀ ਆ ਮਤਲਬ ਕਿ ਸਾਰੇ।
ਅੱਛਾ ਅੱਛਾ ਜੀ।
ਹਾਂਜੀ ਬਿਲਕੁਲ। ਦੂਜੇ ਨੰਬਰ ਵਾਲੀ ਕੱਟੀ ਇਹਦੀ ਆ ਬੂਰੀ ਦੇ ਲਾਗੇ।
ਇਹਦੀ ਕੱਟੀ ਤੀਜੇ ਨੰਬਰ ਵਾਲੀ, ਇਹਦੇ ਮਗਰ ਵੀ ਕੱਟੀ?
ਹਾਂਜੀ, ਇਹਦੇ ਮਗਰ ਵੀ ਕੱਟੀ ਆ।
ਠੀਕ ਆ। ਇਹਦੇ ਮਗਰ ਵੀ ਜਿਹੜੀ ਕੱਟੀ ਆ, ਆਹ ਬਿਲਕੁਲ ਸੈਕਿੰਡ ਨੰਬਰ ਤੇ ਜਿਹੜੀ ਦੋਸਤੋ ਬੋਰੀ ਤੋਂ ਆੜੀ ਪਹਿਲੇ ਨੰਬਰ ਤੇ ਦਿਸ ਰਹੀ ਆ, ਆਹ ਬਲੈਕ ਦੇ ਵਿੱਚ ਕੱਟੀ ਆ, ਨਾੜੂ ਬੱਚੇ ਦੇ ਨਾਲ।
ਆਹ ਨਾੜੂ ਨਾਲ ਭਾਜੀ ਇਹਦੇ ਵੀ ਗਿੱਲਾ।
ਆਹ ਚੈੱਕ ਕਰੋ, ਠੀਕ ਆ। ਅੱਜ ਦਿਨ ਇਹਨੂੰ ਵੀ ਘੱਟੋ ਘੱਟ ਵੀ ਤੀਜਾ ਕੁ ਹੋ ਗਿਆ, ਜਿਹੜੀ ਆਪਾਂ ਤੁਹਾਨੂੰ ਤੀਜੇ ਨੰਬਰ ਤੇ, ਥਰਡ ਨੰਬਰ ਤੇ ਇਹ ਝੋਟੀ ਦਿਖਾ ਰਹੇ ਹਾਂ। ਠੀਕ ਆ। ਇਹਦੇ ਕੋਲ ਹੁਣ ਬੌਲਾ ਬੂਲਾ ਜੀ ਕਿੰਨਾ ਕੁ?
ਇਹ ਥੱਲੇ ਭਾਈ 7 ਲੀਟਰ ਬੋਲਾ ਮਤਲਬ ਕਿ ਤਿਆਰ ਆ। ਹਾਂਜੀ, ਦੁੱਧ ਲਾ ਲਓ ਕਿ ਬੋਲਾ ਦਾ 7 ਲੀਟਰ ਤਿਆਰ ਆ।
7 ਲੀਟਰ ਹੈਗਾ।
ਬਾਕੀ ਠੰਡੀ ਧੀਰੀ ਆ, ਪਹਿਲਾਂ ਜਿੱਦਾਂ ਕੋਈ ਇੱਕ ਦਿਨ ਵੀ ਔਲ ਨਹੀਂ ਕੀਤੀ, ਬੱਚਾ ਛੱਡ ਕੇ ਭਾਵੇਂ ਤਿੰਨ ਟਾਈਮ ਚੋ।
ਹਾਂਜੀ।
ਬਹੁਤ ਠੰਡੀ ਧੀਰੀ ਆ ਕੱਟੀ। ਬਾਕੀ ਹੁਣ ਤੁਹਾਨੂੰ ਪਤਾ ਪਹਿਲਾਂ ਝੋਟੀ ਤੇ ਸਾਹ ਸੂਰ ਕੇ ਦੁੱਧ ਤੇ ਆਉਂਦੀ ਆ। ਥਣ ਚੱਡੇ ਦੀ ਬਹੁਤ ਸਾਫ਼ ਆ, ਦੁੱਧ ਵਾਲੀ ਜੀ ਝੋਟੀ, ਲੰਬੋਚੜਿਆ। ਹਾਂਜੀ,
ਧੁੰਨ ਧੰਨ ਹੈਗਾ ਹਨਾ। ਆਹ ਵੇਖੋ, ਬਾਕੀ ਆਹ ਸਿੰਗੀ ਸੁੰਗੀ ਆ, ਆਹ ਫੇਸ ਕੁਆਲਿਟੀ ਹੈ ਜੀ। ਠੀਕ ਆ। ਆਹ ਜਿਹੜਾ ਉਲਟ ਬਹਿਣੀ ਵਾਲੇ ਪਾਸਿਓਂ ਥਣ ਲੇਵਾ ਵੇਖੋ। ਪਸਮਾ ਤੋਂ ਬਾਅਦ ਤਾਂ ਥਣ ਥੁਣ ਪੂਰੇ ਅਗਲੇ ਚਵਾਈ ਚੁਵਾਈ ਵਾਲੇ।
ਬਹੁਤ ਬਹੁਤ ਭਾਜੀ ਵਧੀਆ ਆ ਥਣ ਸਾਰੇ। ਕੋਈ ਵੀਰ ਚੋ ਕੇ ਆਪਣੀ ਤਸੱਲੀ ਕਰਕੇ ਇੱਥੇ ਆਣ ਕੇ ਲਵੇ, ਬਹੁਤ ਥਣ ਥੁਣ ਕੱਢਦੀਆਂ।
ਲਓ ਜੀ, ਖੋਲੋ ਬਾਈ ਜਗ ਜੀ ਇਹ ਵੀ। ਠੀਕ ਆ। ਤੇ ਨਿੱਗਰ ਝੋਟੀ ਆ ਦੋਸਤੋ, ਸੂਆ ਪਹਿਲਾ ਪਹਿਲਣ ਇਹ ਝੋਟੀ ਸੂਈ ਆ।
ਆ ਜਾ।
ਠੀਕ ਆ। ਤੇ ਮਗਰ ਵੀ ਕੱਟੀ ਹੈ ਤੇ ਆਪ ਵੀ ਕੱਟੀ ਆ। ਠੀਕ ਆ। ਆਹ ਕਰੋ ਚੈੱਕ। ਤੇ ਰਾਜੀ ਆ, ਪੂਰੀ ਨਿੱਗਰ ਆ ਦੋਸਤੋ। ਲੇਵੇ ਦੀ ਬੇਸ਼ੱਕ ਤੋਂ ਤੁਸੀਂ ਵੇਖ ਕਾਊਂਟ ਕਰ ਸਕਦੇ ਹੋ, ਕੰਪੈਕਟ ਜਿਹਾ ਆਰਡਰ ਆ ਤੇ ਟਾਇਟ ਲੇਵੇ ਦੀ ਆ। ਤੇ ਮਿਲਕ ਜਿਹੜਾ ਘੱਟੋ ਘੱਟ ਵੀ ਹੁਣ 7, 8, 7 ਦੇ ਦਰਮਿਆਨ ਜਿਹੜਾ ਬੌਲਾ ਤੁਸੀਂ ਮੰਨ ਲਓ, ਠੀਕ ਹੈ, ਤੀਜੇ ਦਿਨ ਦਾ। ਬਾਕੀ ਜੱਗੀ ਵੀਰ, ਚਵਾਈ ਚੁਈ ਸਾਰੀਆਂ ਮੱਝਾਂ ਦੀਆਂ ਓਕੇ ਆ?
ਮੈਂ ਕਿਹਾ ਓਕੇ ਭਾਜੀ ਓਕੇ, ਕੋਈ ਇੱਥੇ ਆਵੇ ਵੀਰ ਮੇਰਾ ਤਸੱਲੀ ਕਰੇ ਦੋ ਟਾਈਮ, ਤੇ ਬਾਕੀ ਜਿਹਦੀ ਕੋਈ ਹੋਊਗਾ ਫਾਲਟ ਆਪਾਂ ਫਾਲਟ ਹੀ ਦੱਸ ਕੇ ਦੇਵਾਂਗੇ, ਕੋਈ ਵੀ ਪ੍ਰੋਬਲਮ ਹੋਊਗੀ।
ਹੂੰ ਹੂੰ
ਬਾਕੀ ਇਹ ਬਿਲਕੁਲ ਚੋਣ ਓਕੇ ਹੋਣਗੀਆਂ ਇੱਕ ਨੰਬਰ ਦੀਆਂ।
ਠੀਕ ਹੈ ਭਰਾ।
ਹਾਂਜੀ।
ਤੇ ਇਹਦਾ ਫਿਰ ਤੀਜੇ ਨੰਬਰ ਵਾਲੀ ਦਾ ਕੀ ਮੁੱਲ ਆ?
ਇਹਦਾ ਭਾਵੇਂ ਭਾਜੀ 90 ਕਰ ਲਈਏ, 85 ਕਰ ਲਈਏ, 80,000 ਦੀ ਆਪਾਂ ਦੇਣੀ ਆ ਇਹ। ਹਾਂਜੀ, ਵਿੱਚੋਂ ਛੋਟ ਛਾੜ ਕਰਾਂਗੇ ਮਾਨਤਾ ਨਾਲ।
80,000 ਦੀ।
ਬਾਕੀ ਬਹੁਤ ਝੋਟੀ ਚੰਗੀ ਹੈ, ਲੰਬੋਚੜਿਆ ਝੋਟੀ ਦੁੱਧ ਵਾਲੀ ਆ।
ਲਓ ਵੀ ਭਰਾਵੋ, ਤੀਜੇ ਨੰਬਰ ਵਾਲੀ ਜਿਹੜੀ ਇਹ ਝੋਟੀ ਦਿਖਾਈ ਆ, 80,000 ਦੀ ਹੁੰਦੀ ਆ। ਠੀਕ ਆ। 80,000 ਹਾਂ ਵਾਲੀ ਗੱਲਬਾਤ ਆ। ਬਾਕੀ ਇੱਕ ਵਾਰੀ ਅੱਖੀਂ ਵੇਖ ਲਿਓ ਜ਼ਰੂਰ ਪਹੁੰਚ ਕੇ, ਕਿਉਂਕਿ ਹੋ ਸਕਦਾ ਵੀ ਮੇਰੇ ਵਿਖਾਉਣ ਦੇ ਵਿੱਚ ਥੋੜ੍ਹਾ ਬਹੁਤਾ ਫਰਕ ਵੀ ਰਹਿ ਜੇ, ਕੋਈ ਦੱਸਣ ਦੇ ਵਿੱਚ ਫਰਕ ਰਹਿ ਜੇ। ਆਪਦੀ ਨਿਗਾਹ ਰਾਹੀਂ ਜਿਹੜੀ ਆ ਘਰ ਵਿਜ਼ਿਟ ਕਰਕੇ ਉਹ ਸਕੈਨ ਕਰ ਲਿਓ। ਪਸ਼ੂ ਜਿਹੜੇ ਆ ਜਿੰਨੇ ਵੀ ਆ ਬਿਲਕੁਲ ਨਵੇਂ ਆ, ਤਾਜ਼ੇ ਆ। ਅਤੇ ਬਾਕੀ ਜਿਹੜੀ ਆ ਦੋਸਤੋ ਇੱਛਾ ਚਾਹਵਾਨ ਜਿਹੜੇ ਤੁਸੀਂ ਹੈਗੇ ਹੋ, ਉਹੋ ਜਿਹਾ ਪਸ਼ੂ ਇੱਥੋਂ ਖਰੀਦ ਸਕਦੇ ਹੋ। ਨਾ ਘੱਟੋ ਘੱਟ ਵੀ 6-7 ਨਗ ਜਿਹੜੇ ਅੱਜ ਅਵੇਲੇਬਲ ਨੇ। ਇਸ ਤੋਂ ਬਾਅਦ ਇੱਕ ਹੋਰ ਮੱਝ ਆ ਗਈ ਅੱਗੇ। ਠੀਕ ਆ। ਵੱਡੇ ਪੱਲੇ ਦੀ ਮੱਝ ਆ ਦੋਸਤੋ ਤੇ ਬਿਲਕੁਲ ਭਾਰੀ ਵਜਨਦਾਰ। ਇਹ ਢੁੱਕੀ ਹੈ ਸੂ, ਇਹ ਗੱਭਣ।
ਹਾਂਜੀ, ਗੱਭਣੇ ਭਾਜੀ ਢੁੱਕੀ।
ਠੀਕ ਆ। ਤੇ ਸੂਆ ਕਿੰਨਵਾਂ ਸੂਣ ਜਾ ਰਹੀ ਹੈ ਜੀ?
ਇਹ ਭਾਈ ਤੀਜਾ ਸੂਆ ਸੂਣ ਜਾ ਰਹੀ ਹੈ।
ਤੀਜਾ ਸੂਆ।
ਹਾਂਜੀ, ਇਹ 2 ਤੋਂ 4 ਦਿਨ ਬਸ ਲੈ ਜੂਗੀ।
ਹਾਂ, ਠੀਕ ਆ।
ਬੱਤਰੀ, ਹਾਂਜੀ।
ਇਹ ਕਾਲੀ ਆ ਜਾਂ ਬੂਰੀ ਥੋੜੀ ਕਿਵੇਂ?
ਨਹੀਂ, ਲੋਹਾ ਪੰਜ ਆ ਭਾਜੀ ਥੋੜੀ ਜਿਹੀ ਜੱਤ।
ਹਾਂ
ਹਾਂਜੀ, ਲੋਹਾ ਪੰਜ ਆ, ਕਿਤੇ ਅੰਦਰ ਅੰਦਰ ਹੀ ਰਹੀ ਆ ਤੇ ਥੋੜਾ, ਹਾਂਜੀ, ਲੋਹਾ ਪੰਜ ਆ ਮਾਰਦੀ ਹੈ।
ਹਾਂ ਹਾਂ, ਬਿਲਕੁਲ ਬਿਲਕੁਲ।
ਹਾਂਜੀ,
ਬਾਕੀ ਬੈਕ ਸਾਈਡ ਤੋਂ ਦੋਸਤੋ ਤੁਸੀਂ ਆਹ ਦੇਖ ਸਕਦੇ ਹੋ, ਪੁੱਠਾ ਪਾਠਾ ਵੇਖੋ, ਚੜਾਈ ਵੇਖੋ, ਠੀਕ ਹੈ।
ਅਜੇ ਢਿੱਲਾਂ ਢੁੱਲਾਂ ਬੜੀਆਂ ਭਾਜੀ, ਜੇ ਦਿਨ ਲੈ ਜਾਣੇ ਮੈਂ ਬਣਨਾ ਬਹੁਤ ਹੈ, ਥਣ ਲੇਵਾ ਬਹੁਤ ਵਧੀਆ, ਦੁੱਧ ਆ ਰਹੀ ਹੈ ਮੱਝ। ਬਾਕੀ ਥਣਾ ਦੀ ਤੇ ਪਿੱਛੇ ਦੀ ਆਪਣੀ ਫੁੱਲ ਗਰੰਟੀ ਹੋਊਗੀ, ਭਾਵੇਂ ਕੋਈ ਵੀਰ ਮੇਰਾ ਕੋਈ ਮੰਗਾਊਗਾ ਉੱਦਾਂ ਵੀ, ਤੇ ਪਿੱਛੇ ਦੀ ਤੇ ਥਣਾ ਦੀ ਆਪਣੀ ਫੁੱਲ ਗਰੰਟੀ ਹੋਊ।
ਲਓ ਵੀ, ਇਹ ਸੂਆ ਕਿੰਨਾ ਮੰਨੀਏ, ਚੌਥਾ ਜਾਂ ਕਿਵੇਂ ਜੀ?
ਭਾਵੇਂ ਸੂਆ ਭਾਵੇਂ ਤੀਜਾ ਮੰਨ ਲਓ, ਚੌਥਾ ਵੀ ਮੰਨ ਲਓ, ਕੋਈ ਆਪਾਂ ਤਾਂ ਉਹਦਾ ਤੀਜੇ ਕਰਕੇ ਲੈਂਦੀ, ਭਾਵੇਂ ਚੌਥਾ ਵੀ ਕੋਈ ਮੰਨ ਲਏ ਵੀਰ ਆਪਣਾ, ਮੁੜ ਕੇ ਕਈ ਵਾਰ ਵੀਡੀਓ 'ਚ ਕਹਿ ਦਿੰਦੇ ਆ ਕਿ ਸੂਆ ਘੱਟ ਦੱਸਿਆ, ਭਾਵੇਂ ਚੌਥਾ ਵੀ ਮੰਨ ਲਏ।
ਬਿਲਕੁਲ, ਆਹ ਆਪਦੀ ਸਮਝ ਆ ਜੀ, ਤੁਸੀਂ ਆਪਦੀ ਸਮਝ ਨਾਲ ਤੀਜਾ ਮੰਨ ਕੇ ਲਈ ਆਪਾਂ, ਅਗਲਾ ਕੋਈ ਚੌਥਾ ਮੰਨ ਕੇ ਲੈ ਜੇ।
ਹਾਂਜੀ, ਆਪਦੀ ਸਮਝ ਆ, ਭਾਵੇਂ ਇੱਥੇ ਆਣ ਬਸ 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 ਬਸ। ਹਾਂਜੀ।
ਤੇ ਆਹ ਮੈਂ ਆ ਦੋਸਤੋ ਵੱਡੇ ਪੱਲੇ ਦੀ ਮੈਂ ਆ, ਭਾਰੀ ਵਜਨਦਾਰ ਬਾਡੀ ਵੇਖੋਗੇ, ਹੈਵੀ ਬਾਡੀ weight ਆ, ਭਾਰੇ ਸਰੀਰ ਬਣਤਰ ਵਜਨ ਵੱਟੇ ਵਾਲੀ ਮੈਂ ਆ, ਠੀਕ ਆ। ਤੇ ਕੱਦ ਕਾਠੀ ਜਿਹੜਾ ਦੋਸਤੋ ਬਿਲਕੁਲ ਜਿੱਦਾਂ ਮਧਰੀ ਡੋਲੀ ਦੇ ਪਸ਼ੂ ਆਪਾਂ ਦੇਖਦੇ ਹਾਂ ਮੀਡੀਅਮ ਹਾਈਟ ਦੇ ਵਿੱਚ, ਪਰ ਮੀਡੀਅਮ ਤੋਂ ਜਿਹੜੀ ਪਲੱਸ ਆ, ਵੱਡੀਆਂ ਮੱਝਾਂ ਦੇ ਵਿੱਚ ਵੀ ਗਿਣਤੀ ਕਰ ਸਕਦੇ ਹੋ, ਜਿਹੋ ਜਿਹਾ ਦੋਸਤੋ ਸਰੀਰਕ ਢਾਂਚਾ ਇਹਦਾ। ਤੇ ਆਹ ਦੇਖੋ, ਹਜੇ ਜੱਗੀ ਬਾਈ ਕਿੰਨੇ ਕੁ ਦਿਨ ਵੈਸੇ ਲੈ ਜੂਗੀ?
ਤੇ ਭਾਜੀ ਮੈਂ ਤਾਂ 2 ਤੋਂ 4 ਦਿਨ ਮਤਲਬ ਲੈ ਹੀ ਸਕਦੀ ਆ।
ਆਹ ਜੀ, 2 ਤੋਂ 4 ਕੁ ਦਿਨ ਦਾ ਸਮਾਂ ਜਿਹੜਾ ਲੈ ਕੇ ਜਾਂਦੀ ਪਈ ਹਜੇ।
ਹਾਂਜੀ,
ਤੇ ਚਬਾਈ ਚਬੂਈ ਜਿਹੜੀ ਦੋਸਤੋ ਥਣ ਨੂੰ ਵੇਖ ਕੇ ਲੱਗਦਾ ਵੀ ਕਾਫੀ ਵਧੀਆ ਕਰਾ ਦੂਗੀ। ਪੋਲਾ ਤਿੱਪਣ ਤੁੱਪਣ ਵਧੀਆ ਜੀ, ਹੈ ਨਾ?
ਬਹੁਤ ਹੀ ਭਾਜੀ ਵਧੀਆ। ਬਾਕੀ ਮਤਲਬ ਪਿੱਛੇ ਦੀ ਵੀ ਆਪਾਂ ਫੁੱਲ ਗਰੰਟੀ ਦੇਵਾਂਗੇ, ਕੋਈ ਵੀਰ ਗੱਭਣ ਵੀ ਲੈਣੀ ਚਾਹੂਗਾ, ਭਾਰ ਦੀ ਤੇ ਥਣਾਂ ਦੀ ਫੁੱਲ ਗਰੰਟੀ ਦੇਵਾਂਗੇ, ਭਾਵੇਂ ਕੋਈ ਇਹ ਆਨਲਾਈਨ ਮੰਗਾ ਲੇ।
ਹਾਂ
ਚਲੋ ਸੂਈਆਂ ਤੇ ਕਹਿ ਦਈਦਾ ਕਿ ਆਪਣੀਆਂ ਚੋ ਕੇ ਖੜੇ, ਕਈ ਵਾਰ ਗੱਭਣ ਡੰਗਰ ਤੋਂ ਲੋਕ ਡਰਦੇ ਥੋੜਾ ਜਿਹਾ ਕਿ ਭਾਰ ਨਾ ਪਾਉਂਦਾ ਹੋਵੇ ਜਾਂ ਥਣਾਂ 'ਚ।
ਹਾਂ ਆ ਭਾਰ ਪਿੱਛੇ ਦੀ ਮੁਸ਼ਕਲ ਇਹਨਾਂ ਦਿਨਾਂ ਦੇ ਵਿੱਚ, ਜਿੱਦਾਂ ਗਰਮੀ ਦੇ ਵਿੱਚ।
ਹਾਂਜੀ ਹਾਂਜੀ, ਫੁੱਲ ਗਰੰਟੀ ਆਪਾਂ ਵੀਡੀਓ ਦੇ ਵਿੱਚ ਕਹਿਣ ਡਿਆ ਕਿ ਕੋਈ ਵੀਰ ਲਊਗਾ ਫੁੱਲ ਗਰੰਟੀ ਹੋਊਗੀ, ਜੇ ਕੋਈ ਪ੍ਰੋਬਲਮ ਹੋਊ ਤਾਂ ਆਪਾਂ ਵਾਪਸ ਕਰਾਂਗੇ ਮਤਲਬ ਕਿ ਪੈਸੇ ਦੇ ਕੇ।
ਹਾਂ, ਠੀਕ ਹੈ ਜੀ।
ਹਾਂਜੀ
ਤੇ ਬਾਕੀ ਹੈ ਤਿਆਰੀ ਦੇ ਵਿੱਚ ਹੀ ਇੱਕ ਹਿਸਾਬ ਦੀ ਵੀ ਦੋ ਚੌਂ ਚੌਂ
ਹਾਂਜੀ, ਚਲੋ ਇੱਕ ਦੋ ਦਿਨ ਵੱਧ ਲੈ ਜੇ ਘੱਟ ਲੈ ਜੇ, ਉਹ ਤਾਂ ਉੱਪਰ ਵਾਲੇ ਦੇ ਹੱਥ ਵਾਸਤੇ, ਡੰਗਰ ਸੂਣ ਵਾਲਾ ਦਿਹਾੜੀ ਵੱਧ ਵੀ ਖੜ ਸਕਦਾ ਘੱਟ ਵੀ।
ਥੋੜਾ ਰਾਜੀ ਪਸ਼ੂ ਇਹ ਵੀ 2 ਦਿਨ ਉੱਪਰ ਵੀ ਲੈ ਕੇ ਜਾ ਸਕਦਾ।
ਹਾਂਜੀ ਹਾਂਜੀ ਹਾਂਜੀ
ਤੇ ਇਹ ਜਿਹੜੀ ਮੈਂ ਆ ਦੋਸਤੋ ਖੋਲ ਕੇ ਵੀ ਤੋੜ ਕੇ ਦਿਖਾਵਾਂਗੇ ਆਪਾਂ ਤੁਹਾਨੂੰ ਤਸੱਲੀ ਦੇ ਨਾਲ, ਤੇ ਜ਼ਰੂਰ ਤੁਸੀਂ ਹੱਥ ਪਾ ਸਕਦੇ ਹੋ। ਬਾਕੀ ਕਿਸੇ ਤਰ੍ਹਾਂ ਦੀ ਕੋਈ ਮਤਲਬ ਕਿ ਭਾਰ ਪਿੱਛੇ ਦੀ ਜਾਂ ਥਣਾਂ ਦੀ ਕਿਸੇ ਤਰ੍ਹਾਂ ਦੀ ਕੋਈ ਉਹ ਮੁਸ਼ਕਲ ਨਹੀਂ ਹੈਗੀ, ਉਹ ਵੀਰ ਨੇ ਦੱਸਤਾ। ਖੋਲ੍ਹ ਕੇ ਬਾਈ ਜੱਗੀ, ਪੂਛ ਪਾਛ ਬਹੁਤ ਲੰਬੀ ਆ ਨਾ, ਧਰਤੀ ਨਾਲ ਟੱਚ ਕਰੀ ਜਾਂਦੀ ਹੈ।
ਹਾਂਜੀ, ਵਜਨ ਬਹੁਤ ਹੈ, ਸਾਂਭੀ ਭਾਜੀ ਹੈ ਮੱਝ।
ਹਾਂ
ਮੱਝ ਵੀ ਦੁੱਧ ਵਾਲੀ ਹੈ, ਬਾਕੀ ਥਣ ਲੇਵੇ ਦੀ ਚੰਗੀ ਸਾਫ ਆ।
ਹਾਂ ਬਾਈ ਜੱਗੀ, ਇੱਕ ਇਹ ਗੱਲ ਹੈ ਵੀ ਇਹੋ ਜਿਹੀਆਂ ਮੱਝਾਂ ਦੁੱਧ ਪਤਾ ਨਹੀਂ ਵੀ ਕਿੱਥੋਂ ਤੱਕ ਕੱਢ ਦੇਣ।
ਹਾਂਜੀ ਹਾਂਜੀ ਬਾਕੀ ਥਣ ਚੱਡੇ ਦੀ ਅਜੇ ਹੋਰ ਭਾਜੀ ਢਿੱਲਾਂ ਢੁੱਲਾਂ ਬਣੀਆਂ, ਅਜੇ ਮੱਝ ਨੇ ਬਣਨਾ ਵਾ। ਬਾਕੀ ਉਹੋ ਜਿਹੀ ਨਹੀਂ ਸ਼ੂਟ ਕਰਨੀ ਹੈ, ਥਣ ਚੱਡੇ ਦੀ ਸਾਫ਼ ਹੈ। ਹਾਂਜੀ।
ਤੇ ਮੁੱਲ ਭਰਾ ਇਹਦਾ ਫਿਰ ਲੈਣ ਦੇਣ?
ਮੁੱਲ ਭਾਜੀ ਜਾਇਜ਼ ਹੀ ਆ, ਕੋਈ 90 ਨਹੀਂ ਕਰਨਾ, 85 ਨਹੀਂ ਕਰਨਾ, 80,000 ਚੋਂ 2000 ਇਹਦਾ ਛੱਡ ਦਾਂਗੇ, 78,000 ਦੀ ਆਪਾਂ ਦੇ ਦਾਂਗੇ।
78 ਦੀ?
ਹਾਂਜੀ।
ਠੀਕ ਆ, 78,000 ਦੀ ਆ ਭਰਾਵੋ, ਪੂਰੀ ਪਲੀ ਭਲਾਈ ਆ, ਹੈਵੀ ਬੋਡੀ weight ਆ, ਪੂਰੇ ਭਾਰੇ ਸਰੀਰ ਵਜਨ ਵਾਲੀ ਜਿਹੜੀ ਦੋਸਤੋ ਇਹ ਮੱਝ ਆ, 78,000 ਦੀ, 80,000 ਡਿਮਾਂਡ ਆ, ਵਿੱਚੋਂ 2000 ਲੈਸ ਆ। ਠੀਕ ਆ, ਜ਼ਰੂਰ ਸੰਪਰਕ ਕਰ ਲਿਓ। ਤੇ ਬਹੁਤੇ ਵੀਰ ਚਾਹਵਾਨ ਹੋਵੋਗੇ ਤੁਸੀਂ, ਛੱਡਦੇ ਨਹੀਂ ਵੈਸੇ ਜਿਹੋ ਜਿਹੀ ਮੱਝ ਹੈਗੀ ਆ। ਤੇ ਇਸ ਤੋਂ ਬਾਅਦ ਇੱਕ ਅੱਗੇ ਆ ਅਗਲੀ ਬਈ, ਇਹ ਪੰਜਵੇਂ ਨੰਬਰ ਤੇ ਆ ਗਈ ਆਪਣੇ ਕੋਲ।
ਇਹ ਹਾਂਜੀ, ਇਹ ਭਾਜੀ ਤੋਕੜ ਗੱਭਣ ਆ।
ਤੋਕੜ ਗੱਭਣ ਆ ਗਈ।
ਹਾਂਜੀ।
ਠੀਕ ਆ, ਤੇ ਕਿੰਨਵੇਂ ਮਤਲਬ ਕਿ ਸੂਬੇ ਦੇ ਵਿੱਚ ਹੁਣ ਚੱਲ ਰਹੀ ਹੈ ਜੀ?
ਭਾਜੀ ਇਹ ਤੀਜਾ ਸੂਆ ਵਾ, ਉਦਾਂ ਤੇ ਜਿੱਥੋਂ ਲਈ ਉਹ ਕਹਿੰਦੇ ਦੂਜਾ ਸੂਆ, ਪਰ ਆਪਾਂ ਤੀਜਾ ਹੀ ਕਹਿ ਕੇ ਦੇਣੀ, ਆਪਾਂ ਇੱਕ ਸੂਆ ਵੱਧ ਹੀ ਕਹਿਣਾ ਕਿ ਅਗਲਾ ਵੀਰ ਵੇਖਣ ਵਾਲਾ ਕਵੇ ਨਾ ਕਿ ਘੱਟ ਦੱਸਦੇ ਆ। ਚੌਥੇ ਸੂਏ ਦੇ ਵਿੱਚ 3.5 ਮਹੀਨਿਆਂ ਦੀ ਗੱਭਣ ਆ ਤੇ 6 ਕਿਲੋ ਦੁੱਧ ਆ ਤੇ ਮਗਰ ਭਾਜੀ ਕੱਟੀ ਆ।
ਤੇ ਚੈੱਕ ਪਾਸ ਹੀ ਨਾ ਆਪਣੇ ਹੱਥੀਂ?
ਚੈੱਕ ਪਾਸ ਆਪਾਂ ਬਿਲਕੁਲ ਫੇਰ ਕਰਾ ਕੇ ਦਵਾਂਗੇ, ਕੋਈ ਵੀਰ ਭਰਾ ਦੀ ਤਸੱਲੀ ਕਰਾ ਕੇ ਇੱਥੋਂ ਦਵਾਂਗੇ।
ਮਗਰੇ ਕੱਟੀ ਆ।
ਹਾਂਜੀ, ਕੱਟੀ ਵੇਖੋ ਬਿਲਕੁਲ ਕੱਟੀ ਬਹੁਤ ਵਧੀਆ ਭਾਜੀ।
ਕੱਟੀ ਵੀ ਬਿਲਕੁਲ ਨਾਲ ਵਾਲੀ ਪਈ ਆ।
ਕੋਈ ਵੀਰ ਉਹਦਾ ਇੱਥੇ 5000 ਦੀ ਕੱਟੀ ਮੰਗਣ ਡਿਆ, ਕੋਈ ਸੌਦਾ ਕਰਕੇ ਭਾਵੇਂ 5000 ਦੀ ਕੱਟੀ ਆਪਾਂ ਨੂੰ ਇੱਥੇ ਛੱਡ ਜੇ। ਬਹੁਤ ਵਧੀਆ।
ਛੱਡ ਦੇ।
ਦਿਖਾਓ ਇੱਕ ਵਾਰੀ ਕੱਟੀ ਤੁਸੀਂ ਭਾਵੇਂ।
ਆਓ ਕੱਟੀ ਦਿਖਾ ਦਿੰਦੇ ਇੱਕ ਵਾਰੀ ਆਪਾਂ, ਜਿਹੜੀ ਦੋਸਤੋ ਇਹਦੇ ਥੱਲੇ ਬੱਚਾ ਫੀਮੇਲ ਕਾਫ, ਮੈਂ ਇੱਕ ਵਾਰੀ ਤੁਹਾਨੂੰ ਉਹ ਦਿਖਾ ਦਿੰਦਾ। ਆਹ ਕੱਟੀ ਹੈ ਜਿਹੜੀ ਦੋਸਤੋ ਇਸ ਮੈਂਹ ਦੇ ਥੱਲੇ, ਠੀਕ ਆ। ਤੀਜੇ ਸੂਬੇ ਦੇ ਵਿੱਚ ਤੁਸੀਂ ਜਿਹੜਾ ਮੰਨ ਕੇ ਇਹ ਲੈ ਕੇ ਜਾ ਸਕਦੇ ਹੋ। ਅੱਗੇ ਚੌਥੇ ਸੂਬੇ ਲਈ ਗੱਭਣ ਆ, 3.5 ਮਹੀਨਿਆਂ ਦੀ ਜਿਹੜੀ ਇਸ ਦੀ ਮਦਰ ਆ ਉਹ ਗੱਭਣ ਆ। ਕੱਟੀ ਬੇਸ਼ੱਕ ਸੌਦਾ ਜਿੰਨੇ ਦਾ ਤੁਹਾਡਾ ਬਣਿਆ ਉਹਦੇ ਚੋਂ 5000 ਲੈਸ ਕਰਕੇ ਤੁਸੀਂ ਕੱਟੀ ਛੱਡ ਕੇ ਵੀ ਜਾ ਸਕਦੇ ਹੋ, ਜੇਕਰ ਲੈ ਕੇ ਜਾਣੀ ਹੈ ਤੇ ਤੁਹਾਡੀ ਆਪਣੀ ਇੱਛਾ ਹੈ ਜੀ। ਅੱਛਾ ਵੀਰ ਜੱਗੀ, ਕਿੰਨਾ ਕੁ ਮਿਲਕ, ਕਿੰਨਾ ਦੁੱਧ ਦੇ ਥੱਲੇ?
ਇਹ ਥੱਲੇ ਭਾਈ 6 ਲੀਟਰ ਦੁੱਧ ਆ ਇਸ ਵਕਤ ਹਾਜ਼ਰ ਹੈ ਜਿਹੜਾ।
ਅੱਛਾ ਜੀ।
ਹਾਂਜੀ, ਮਿਲਦੀ ਕੱਟੀ ਤੇ ਹੀ ਆ ਵੈਸੇ, ਉਹ ਮੜਾ ਜਿੱਦਾਂ ਗਜਾਈ ਉਹਨਾਂ ਮੂੰਹ ਲਵਾ ਕੇ ਨਾ ਮੜਾ ਜਿਹਾ ਤੇ ਅੱਗੇ ਬੰਨ ਦਿੰਦੇ ਆ, ਕੱਟੀ ਤੇ ਹੀ, ਮਤਲਬ ਕਿ ਆਪਾਂ ਵੇਖੀ ਨਹੀਂ ਵੈਸੇ ਕੱਟੀ ਤੋਂ ਬਿਨਾਂ।
ਠੀਕ ਹੈ।
ਹਾਂਜੀ, ਕੱਟੀ ਤੇ ਮਿਲਦੀ ਆ। ਤੇ ਇਹ ਵੀ ਬਹੁਤ ਕਰਦੀਆਂ ਇੱਕ ਦੂਜੀ ਦਾ।
ਠੀਕ ਆ। ਬਾਕੀ ਐ ਧਾਰਾ ਧੂਰਾ ਥਣਾਂ ਦੀ?
ਬਹੁਤ ਹੀ ਚੋਣ ਬਾਜੀ, ਇੱਕ ਨੰਬਰ ਦੀ ਚਵਾਈ ਉਹ, ਅਗਲੇ ਨਾਲ ਅਗਲਾ ਮਗਲੇ ਨਾਲ, ਜਿਹੜੀਆਂ ਸੂਈਆਂ ਮਈਆਂ ਵਾ ਅਗਲੇ ਨਾਲ ਅਗਲਾ ਮਗਲੇ ਨਾਲ ਮਗਲਾ, ਤਸੱਲੀ ਕਰਕੇ ਕੋਈ ਵੀਰ ਆਪਣੀ ਕਰੇ।
ਬਿਲਕੁਲ ਜੀ।
ਹਾਂਜੀ।
ਆਹ ਕਰੋ ਚੈੱਕ ਦੋਸਤੋ, ਆਹ ਥਣ ਲੇਵਾ ਜੇ ਤੇ ਇੱਦਾਂ ਦਾ ਥਣ ਆ, ਠੀਕ ਆ। ਤੇ ਪੱਧਰ ਆ, ਕਿਸੇ ਪਾਸਿਓਂ ਜਿਹੜੀ ਦੋਸਤੋ ਖੁੰਝੀ ਨਹੀਂ ਗੀ। ਤੇ ਮਗਰ ਵੀ ਕੱਟੀ ਆ, ਉਹ ਜਿਹੜੀ ਆ ਤੁਹਾਡੀ ਇੱਛਾ ਦੋਸਤੋ, ਕੱਟੀ ਵੀ ਤੁਸੀਂ ਵੇਖ ਕੇ ਤੇ ਨਹੀਂ ਛੱਡ ਦੇਗੇ ਕਿਉਂਕਿ ਕੱਟੀ ਆ, ਕੋਈ 6 ਮਹੀਨੇ ਸਾਂਭਿਆ, ਕੋਈ ਸਾਲ ਸਾਂਭਿਆ, ਬਿਲਕੁਲ ਤਿਆਰ ਆ।
ਮੱਝ ਵੀ ਕੱਦ ਕਾਠ ਵਾਲੀ ਹੈ ਭਾਜੀ, ਵੱਡੀ ਆ।
ਠੀਕ ਆ। ਤੇ ਮੱਝ ਵੀ ਜਿਹੜੀ ਆ ਕੱਦ ਕਾਠੀ ਦੀ ਵੱਡੀ ਆ, ਠੀਕ ਆ।
ਹਾਂਜੀ, ਸਾਫ ਵਧੀਆ, ਕੋਈ ਬਾਈ ਨਹੀਂ, ਕੋਈ ਬੰਨੇ ਨਹੀਂ ਐ, ਪਤਲੀ ਮੱਝ ਕਰਾ ਕੇ ਬਾਹਰ।
ਤੇ ਪਿੱਠ ਪੁੱਠੇ ਦੀ ਵੇਖੋ ਤੁਸੀਂ, ਚੜਾਈ ਆ, ਹਰ ਪਾਸਿਓਂ ਰਾਜੀ ਆ। ਅੱਗੇ ਆਸ ਆ ਜਿਹੜੀ ਦੋਸਤੋ ਉਹ ਹੁੰਦੀ ਹੈ ਵੀ ਪਸ਼ੂ ਗੱਭਣ ਤੇ 3.5 ਮਹੀਨੇ ਦੀ ਚੈੱਕ ਪਾਸ ਆ। ਖੋਲ ਦਈਏ ਵੀਰ ਇਹਨੂੰ ਵੀ। ਤੇ ਰੇਟ ਭਾਅ ਪੜਤਾ ਬਿਲਕੁਲ ਜਾਇਜ਼ ਹੋਵੇਗਾ ਦੋਸਤੋ, ਲੈਣ ਦੇਣ ਵਾਲੀ ਗੱਲ ਹੀ ਹੋਵੇਗੀ। ਤੇ ਸੋ ਬਹੁਤੇ ਵੀਰਾਂ ਦੀ ਦੋਸਤੋ ਇੱਕ ਡਿਮਾਂਡ ਹੁੰਦੀ ਹੈ ਇਹਨਾਂ ਦਿਨਾਂ ਦੇ ਵਿੱਚ ਆਣ ਕੇ ਵੀ ਘੱਟੋ ਘੱਟ ਵੀ ਤੋਕੜ ਗੱਭਣ ਪਸ਼ੂ ਖਰੀਦਣ ਦੀ। ਤੇ ਬਿਲਕੁਲ ਜਿਹੜੀ ਇਹ ਮੱਝ ਆ ਤੋਕੜ ਗੱਭਣ ਦੇ ਵਿੱਚ ਆ, ਤੇ ਇਹ ਤੁਸੀਂ ਖਰੀਦ ਸਕਦੇ ਹੋ।
ਅੱਛਾ ਭਰਾ ਜੀ, ਫਿਰ ਕਿੰਨਾ ਕੁ ਲੈਣ ਦੇਣ ਇਹਦਾ?
ਇਹਦਾ ਲੈਣ ਦੇਣ ਭਾਜੀ ਮੁੱਲ ਤੇ 60,000 ਕਰਦੇ ਆ।
ਹਾਂਜੀ।
ਬਾਕੀ ਕੋਈ ਵੀਰ ਭਰਾ ਜਿੰਨਾ ਮਰਜ਼ੀ ਆਪਣੀ ਸਮਝ ਨਾਲ ਲਾਵੇ, ਘੱਟ ਲਾਵੇ ਵੱਧ ਲਾਵੇ, ਜਿੰਨੇ ਦੀ ਆਪਾਂ ਨੂੰ ਮਤਲਬ ਵਾਰਾ ਖਾਊਗੀ ਆਪਾਂ ਦੇ ਦਾਂਗੇ, ਕੋਈ ਗੱਲ ਨਹੀਂ।
ਹਾਂਜੀ, ਠੀਕ।
2-4 ਹਜ਼ਾਰ ਦੀ ਵੱਧ ਘੱਟ ਹੋ ਜੇ ਕੋਈ ਟੈਨਸ਼ਨ ਨਹੀਂ, ਆਪਾਂ ਨੂੰ ਦੇ ਦਾਂਗੇ, ਆਪਾਂ ਮਾਨਤਾਨ ਫੁੱਲ ਕਰਾਂਗੇ ਵੀਰਾਂ ਦਾ।
60,000 ਦੇ ਵਿੱਚੋਂ ਜਿੰਨਾ ਵੀ ਹੋ ਸਕਦਾ ਹੈ।
ਜਿੰਨਾ ਵੀ ਕੋਈ ਆਖੂਗਾ ਆਪਣਾ ਜਾਇਜ਼ ਭਾਅ ਪੜਦਾ, 5000 ਦੀ ਕੱਟੀ ਲਾ ਕੇ ਕੋਈ ਜਿੰਨਾ ਵੀ ਆਪਣੇ ਹਿਸਾਬ ਨਾਲ ਲਾਊਗਾ, ਫਿਰ ਕੋਈ ਲੋਕ ਵੀ ਤੁਹਾਨੂੰ ਪਤਾ ਸਿਆਣੇ, ਆਪਣੀ ਸਮਝ ਨਾਲ ਕੋਈ ਲਾਉਣ ਜਿੰਨੇ ਦੀ ਮੱਝ ਆ।
ਹਾਂਜੀ, ਬਿਲਕੁਲ ਬਿਲਕੁਲ। ਵੱਡੀ ਪੂਰੀ ਮੱਝ ਆ ਦੋਸਤੋ ਤੇ ਪਲੀ ਪਲਾਈ ਆ ਪੂਰੀ, ਆ ਦੇਖੋ, ਠੀਕ ਆ। ਤੇ ਨਾਲ ਕੱਟੀ ਆ, ਦੁੱਧ 6 ਕਿਲੋ ਆ, 3.5 ਮਹੀਨੇ ਦੀ ਗੱਭਣ ਆ। ਸਾਰਾ ਕੁਛ ਜਿਹੜਾ ਦੋਸਤੋ ਇਨਕਲੂਡ ਹੈਗਾ ਇਸ ਮੱਝ ਦੇ ਵਿੱਚ। ਤੇ ਰੇਟ ਭਾਅ ਪੜਤਾ ਵੀ ਜਿਹੜਾ ਬਿਲਕੁਲ ਜਾਇਜ਼ ਆ। 60 ਦੇ ਵਿੱਚੋਂ ਜਿੰਨੀ ਵੀ ਤੁਸੀਂ ਛੋਟ ਕਰਾਉਣੀ ਆ ਉਹ ਤੁਸੀਂ ਘਰ ਪਹੁੰਚ ਕੇ ਕਰਵਾ ਸਕਦੇ ਹੋ, ਠੀਕ ਆ। ਤੇ ਆਜੋ ਅਗਲੇ ਬੰਨੇ ਇੱਕ ਤੁਹਾਨੂੰ ਹੋਰ ਝੋਟੀ ਮੱਝ ਜਿਹੜੀ ਹੈਗੀ ਦੋਸਤੋ ਦਿਖਾ ਦਿੰਦੇ ਆ। ਇਹਦੀ ਬਾਈ ਜੱਗੀ ਕੀ ਡਿਟੇਲ ਹੈ ਵੀਰ?
ਇਹ ਭਾਜੀ ਪਹਿਲਾ ਸੂਆ ਸੂਈ ਜੇ, ਇਹਨੂੰ ਵੀ ਸੂਈ ਨੂੰ ਅੱਜ ਤੀਜਾ ਦਿਨ ਆ, ਤੀਜੇ ਚੌਥਾ ਹੋ ਸਕਦਾ ਵਾ।
ਹਾਂਜੀ, ਤੀਜਾ ਦਿਨ। ਹੂੰ।
ਹਾਂ, ਛਿੱਗੀ ਆ ਮੂੰਹੋਂ, ਪਹਿਲਾ ਸੂਆ ਤੇ ਭਾਜੀ ਇਹਦੇ ਥੱਲੇ 9 ਤੋਂ 10 ਲੀਟਰ ਮਤਲਬ ਦੁੱਧ ਆਇਆ ਵਕਤ ਹਾਜ਼ਰ ਆ।
ਕੱਦ ਕਾਠ ਬਹੁਤ ਉੱਚਾ ਜੀ ਇਹਦਾ।
ਬਹੁਤ ਚੰਗੀ ਭਾਜੀ ਉਧਰ ਦੀ ਆ ਕੱਟੀ, ਮਤਲਬ ਕਿ ਬੰਦੇ ਉਧਰੋਂ ਲਿਆਏ ਮੱਝਾਂ, ਉਹਨਾਂ ਦੀ ਐਤੀ ਕੱਟੀ ਉਹਨਾਂ ਨੇ, ਮਤਲਬ ਉਹਦੇ ਮਾਲਵੇ ਦੀ ਮੱਝ ਦੇ ਮਗਰੋਂ ਕੱਟੀ ਆਈ ਆ।
ਹੂੰ, ਠੀਕ ਆ। ਬੱਚਾ ਥੱਲੇ ਕੀ ਪਾਤਾ ਇਹਨੇ?
ਇਹਦੇ ਮਗਰ ਕੱਟਾ ਜੀ ਭਾਜੀ।
ਮਗਰ ਕੱਟਾ ਆ ਗਿਆ, ਮੇਲ ਕਾਫ ਆ।
ਹਾਂਜੀ, ਇਹਦਾ ਕੱਟਾ ਜੀ।
ਪਹਿਲਾਂ ਹੀ ਇੰਨੀਆਂ ਮੱਝਾਂ ਦੇ ਪਿੱਛੇ ਆਹ ਜਿਹੜਾ ਦੋਸਤੋ ਝੋਟੀ ਤੁਸੀਂ ਦੇਖ ਰਹੇ ਹੋ, ਮੇਲ ਕਾਫ ਆ ਇਹਦੇ ਥੱਲੇ। ਥਣ ਤੁਹਾਨੂੰ ਵੇਖੋ ਤੁਸੀਂ।
ਬਾਕੀ ਪਹਿਲਾ ਸੂਆ ਭਾਜੀ ਇਹਦੀ ਸੀਲਸ ਲਾ ਗਿਆ ਕਿ ਬਹੁਤ ਜ਼ਿਆਦਾ ਥਣ ਪਸਮਾ ਗਿਆ, ਆਖੋ ਤੇ ਬੱਚਾ ਲਾ ਗਿਆ, ਆਪਾਂ ਵਿਖਾਉਣੇ ਆ, ਬਹੁਤ ਹੀ ਜ਼ਿਆਦਾ ਥਣ ਵਧੀਆ ਕੱਢਦੀ ਹੈ, ਨਿੱਗਰ ਲੇਵੇ ਦੀ ਆ ਦੁੱਧ ਝੋਟੀ।
ਹਾਂ, ਤੇ ਥਣ ਦੇ ਬਾਅਦ ਜਿਹੜਾ ਦੋਸਤੋ ਉੱਥੇ ਕੁ ਲੱਗਾ ਵੀ ਜਿਵੇਂ ਨਾ ਮੈਨੂੰ ਵੀ ਥੱਲੇ ਬਾਹਲਾ ਡਾਊਨ ਹੋਣ ਦੀ ਲੋੜ ਨਹੀਂ, ਵੀ ਖੜੇ ਖਲੋਤੇ ਮੈਂ ਵਿਖਾ ਸਕਦਾ ਵੀ ਕਾਠੀ ਜਿਹੜੀ ਐਡੀ ਜ਼ਿਆਦਾ ਉੱਚੀ ਆ। ਆਹ ਵੇਖੋ, ਠੀਕ ਆ ਜੀ। ਬਾਕੀ ਆਹ ਸਾਈਜ਼ ਆ ਥਣਾਂ ਦਾ ਤੇ ਆਹ ਲੇਵਾ। ਹੁਣ ਮਿਲਕ ਮਤਲਬ ਕਿ 3 ਕੁ ਦਿਨ ਹੋ ਗਿਆ, ਕਿੰਨੇ ਕੁ ਤੇ ਚੱਲਣ ਡਿਆ ਬੋਲੇ ਦੇ ਵਿੱਚ?
9 ਤੋਂ ਭਾਜੀ 10 ਕਿਲੋ ਐ ਵਕਤ ਤਿਆਰ ਹੈ ਝੋਟੀ ਥੱਲੇ।
10 ਕਿਲੋ ਜੀ।
ਹਾਂਜੀ, ਬਿਲਕੁਲ ਤਿਆਰ ਹੈ। ਬਾਕੀ ਝੋਟੀ ਚਲੋ ਆਪਾਂ ਜ਼ਿਆਦਾ ਨਹੀਂ ਕਹਿੰਦੇ, 12 ਤੋਂ 13 ਲੀਟਰ ਆਰਾਮ ਨਾਲ ਹੀ ਜੇ ਮੈਰੇ ਮੋਲੇ ਤੇ ਚੱਲ ਕੇ ਮਾਰੂਗੇ, ਜੇ ਬਿਲਕੁਲ ਹੀ ਤਾਜ਼ੀਆਂ ਮੱਝਾਂ।
ਹੂੰ, ਲਓ ਵੀ।
ਹਾਂਜੀ, ਬਾਕੀ ਝੋਟੀ ਵੇਖੋ ਕਿੱਡੀ ਸ਼ੌਕੀਨ ਹੈ, ਪਹਿਲਾ ਸੂਆ ਭਾਈ ਰੁਪਈਆ ਨਹੀਂ ਲੰਘਦਾ ਸਿੰਗ ਦੇ ਵਿੱਚ ਦੀ, ਭਾਵੇਂ ਵੇਖੋ ਕਿੱਦਾਂ ਖੁੱਤੀ ਲੱਗੀ ਹੈ।
ਵਾਕਈ ਵੀ ਆਹ ਦੇਖੋ, ਠੀਕ ਆ। ਇੱਧਰਲੇ ਇੱਕ ਪਾਸੇ ਜਿਵੇਂ ਰਗੜੀ ਰੁਗੜੀ ਗਈ ਹੈ ਖੁਰਲੀ ਖਰਲੀਆਂ ਦੇ ਨਾਲ।
ਹਾਂਜੀ, ਉਹ ਕਦੇ ਸਿਰ ਘਸਾਇਆ ਭਾਜੀ ਜਿੱਦਾਂ, ਹਾਂਜੀ ਕੰਧਾਂ ਦੇ ਨਾਲ ਜਿਹੜਾ ਮੱਥਾ ਵੀ ਥੋੜਾ ਘਸਾਇਆ, ਜਿੱਦਾਂ ਡੰਗਰ ਮਾਰਦੇ ਰਹਿੰਦੇ ਨਾ।
ਹਾਂ ਹਾਂ, ਬਾਕੀ ਸਿੰਗੀ ਸੁੰਗੀ ਸੋਹਣੀ ਆ, ਖੂਬਸੂਰਤ ਆ।
ਹਾਂਜੀ, ਬਹੁਤ ਬਾਕੀ ਉਂਗਲ ਹੀ ਮਸਾਂ ਲੰਘਦੀ ਆ, ਰੁਪਈਆ ਨਹੀਂ ਲੰਘੂਗਾ ਸਿੰਗ ਦੇ ਵਿੱਚ ਦੀ।
ਬਿਲਕੁਲ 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 ਜੀ, ਬਿਲਕੁਲ।
ਹਾਂਜੀ,
ਲਓ ਵੀ ਦੋਸਤੋ, ਝੋਟੀ ਪੂਰੀ ਜਵਾਨ, ਕੱਦ ਕਾਠੀ ਦੇ ਵਿੱਚੋਂ ਵੇਖੀਏ ਤਾਂ ਪੂਰੀ ਉੱਚੀ ਆ ਕੱਦ ਕਾਠ ਦੀ, ਠੀਕ ਆ। ਤੇ ਮੂੰਹ ਕੀ ਦੱਸਿਆ ਸੀਗਾ?
ਇਹ ਛਿੱਗੀ ਆ ਭਾਜੀ ਮੂੰਹ।
6 ਦੰਦ ਦਾ ਮੂੰਹ, ਠੀਕ ਆ।
ਹਾਂਜੀ,
ਤੇ 6 ਦੰਦ ਦਾ ਮੂੰਹ ਆ ਦੋਸਤੋ ਤੇ ਫੁੱਲ ਵੱਡੀ ਹਾਈਟ ਦੇ ਵਿੱਚ 10 ਕਿਲੋ ਜਿਹੜਾ ਦੁੱਧ ਇਹਦੇ ਕੋਲ ਹੈਗਾ, ਰੈਡੀ ਆ, ਜਿਹੜਾ ਕਿਸੇ ਵੀਰ ਨੇ ਚੁਆਈ ਕਰ ਲੈਣੀ। ਫੁੱਲ ਵੱਡੀ ਹਾਈਟ ਦੇ ਵਿੱਚ ਆ। ਤੇ ਮਗਰ ਜਿਹੜਾ ਬੱਚਾ ਮੇਲ ਕਾਫ ਆ, ਖੋਲ੍ਹ ਕੇ ਬਾਈ ਜੱਗੀ ਦਿਖਾਓ ਇਹਨੂੰ ਵੀ। ਤੇ ਹਰ ਇੱਕ ਤਰ੍ਹਾਂ ਦੀ ਜਿਹੜੀ ਵੈਰਾਈਟੀ ਦੋਸਤੋ ਤਕਰੀਬਨ ਪਹਿਲਣਾਂ ਝੋਟੀਆਂ ਤੋਂ ਲੈ ਕੇ ਚੌਥੇ ਸੂਏ ਤੱਕ, ਤੀਜੇ ਸੂਏ ਤੱਕ, ਦੂਜੇ ਸੂਏ ਵਾਲੀਆਂ ਝੋਟੀਆਂ ਅੱਜ ਇੱਥੇ ਮੌਜੂਦ ਹੈ। ਅੱਜ ਨਹੀਂ, ਮਤਲਬ ਕਿ ਹਰ ਟਾਈਮ ਜਿਹੜੀਆਂ ਮੌਜੂਦ ਹੁੰਦੀਆਂ ਨੇ, ਤੁਸੀਂ ਸਮੇਂ-ਸਮੇਂ ਦੇ ਨਾਲ ਸੰਪਰਕ ਬਣਾ ਕੇ ਰੱਖ ਸਕਦੇ ਹੋ। ਰੇਟ ਭਾਅ ਪੜਤਾ ਵੀ ਬਿਲਕੁਲ ਜਾਇਜ਼ ਲੱਗੂਗਾ ਤੁਹਾਨੂੰ, ਪਰ ਇੱਕ ਵਾਰੀ ਪਸ਼ੂ ਇੱਥੇ ਪਹੁੰਚ ਕੇ ਵੇਖ ਜ਼ਰੂਰ ਲਿਓ। ਆਹ ਦੇਖੋ ਜੀ, ਫੁੱਲ ਵੱਡੀ ਹਾਈਟ ਆ।
ਥਣ ਲੇਵਾ ਜਿਹੜਾ ਬਹੁਤ ਸਾਫ਼ ਆ, ਲੇਵਟੀ ਬਿਲਕੁਲ ਕਸਮਾਂ ਟਾਇਟ ਲੇਵੇ ਦੀ ਆ, ਠੀਕ ਆ ਜੀ। ਵਿਖਾਲਾ ਥੋੜ੍ਹਾ ਜਿਹਾ ਨਜ਼ਰ ਘੱਟ ਆਊਗਾ। ਬਾਕੀ ਸਮਾਂ ਜਿਹੜਾ ਹੁਣ ਦਾ ਦੋਸਤੋ ਤੁਸੀਂ ਜ਼ਰੂਰ ਨੋਟ ਕਰ ਲਓ, ਕੋਈ 1:30 ਵਜੇ ਦਾ ਸਮਾਂ ਹੋਊਗਾ, ਠੀਕ ਆ। ਡੇਢ ਨਹੀਂ ਤਾਂ 2 ਕੁ ਵਜੇ ਦਾ ਸਮਾਂ ਹੋਊਗਾ ਦੁਪਹਿਰ ਦਾ। ਅਤੇ ਜਦੋਂ ਬਨਾਥ ਨਾਲ ਸ਼ਾਮ ਨੂੰ ਪਸ਼ੂ ਤਿਆਰ ਹੁੰਦਾ, ਉਦੋਂ ਥੋੜ੍ਹਾ ਹੋਰ ਤੁਹਾਨੂੰ ਵੱਧ ਵੇਖਣ ਦੇ ਵਿੱਚ ਨਜ਼ਰ ਆਊਗਾ। ਅਤੇ ਜੱਗੀ ਵੀਰ, ਕਿੰਨੇ ਕੁ ਦੀ ਹਾਂ ਨਾ ਫਿਰ?
ਇਹਦਾ ਭਾਜੀ ਮੁੱਲ ਤੇ ਤੁਹਾਨੂੰ ਪਤਾ ਚੰਗੀ ਚੀਜ਼ ਦਾ ਮੁੱਲ ਲੋਕ ਬਥੇਰਾ ਲੱਖ ਲੱਖ ਸਵਾ ਸਵਾ ਲੱਖ ਵੀ ਕਰਦੇ ਆ। ਆਪਾਂ ਇਹਦਾ 90,000 ਚੋਂ ਮਾਨਤਾਨ ਕਰਨਾ, 85,000 ਦੀ ਦੇ ਦਾਂਗੇ।
85 ਦੀ?
ਹਾਂਜੀ।
ਠੀਕ ਆ।
ਬਾਕੀ ਝੋਟੀ ਵੇਖੋ ਕਿੱਡੀ ਵੱਡੀ ਆ, ਐਡੀ ਝੋਟੀ ਆਉਂਦੀ ਨਹੀਂ ਆ। ਲੱਖ ਰੁਪਏ ਦੀ ਵੀ ਜਾਇਜ਼ ਆ ਮੁੱਲ, ਵੇਖੋ ਸਾਫ ਜਿੰਨੀ ਹੈਗੀ ਝੋਟੀ, ਵੱਡੀ ਝੋਟੀ
ਲਓ ਵੀ ਭਰਾਵੋ, ਮੈਂ ਨਹੀਂ ਕਹਿੰਦਾ ਹੈਗਾ ਵੀ ਸ਼ਾਇਦ ਹੋਰ ਟਿਕਾਣੇ ਤੇ ਹੁੰਦੀ, ਕੋਈ ਵੀਰ 1.25 ਲੱਖ ਵੀ ਕਰਦਾ, ਕੋਈ 1.10 ਵੀ ਕਰਦਾ। ਚਲੋ ਆਪਾਂ ਕਿਸੇ ਵੀਰ ਦੀ ਗੱਲ ਨਹੀਂ ਕਰਦੇ, ਪਰ ਇੱਕ ਜੈਨੂਅਨ ਹੀ ਆ ਵੀ 85,000 ਕਰਤਾ ਜੀ ਦਾ।
ਹਾਂਜੀ, 85,000 ਦੀ ਵਿੱਚੋਂ ਛੋਟ ਛਾੜ ਵੀ ਕਰਾਂਗੇ ਭਾਜੀ।
85 ਆ। ਵਿੱਚੋਂ ਛੋਟ ਛੱਪਾ ਜਿਹੜਾ ਦੋਸਤੋ, ਜਿਹੜਾ ਵਿੱਚੋਂ ਥੋੜ੍ਹਾ ਬਹੁਤਾ ਮਾਣ ਤਾਣ ਹੁੰਦਾ, ਠੀਕ ਹੈ, ਕੋਈ ਉਹ ਜ਼ਰੂਰ ਕੀਤਾ ਜਾਊਗਾ 85,000 ਦੇ ਵਿੱਚੋਂ। ਫੁੱਲ ਵੱਡੀ ਹਾਈਟ ਵਾਲੀ ਝੋਟੀ ਤੁਹਾਨੂੰ ਦਿਖਾਤੀ ਆ, ਠੀਕ ਆ। ਅੱਗੇ ਬਾਈ ਜੱਗੀ, ਇਸ ਤੋਂ ਬਾਅਦ ਆਪਣੇ ਕੋਲ
ਇਹ ਵੀ ਭਾਜੀ ਪਹਿਲਾ ਸੂਆ ਜੀ, ਛਿੱਗੀ ਜੇ, ਵੇਖੋ ਕਿੱਡੀ ਝੋਟੀ, ਇਹ ਵੀ ਹਾਥੀ ਫਿੱਟਾ ਜੀ।
ਮੈਂ ਨਾ ਵੀ ਇਹ ਉਹ ਤੋਂ 2 ਇੰਚ ਵੱਧ ਜੀ।
ਹਾਂਜੀ, ਬਹੁਤ ਪਲੀ ਝੋਟੀ ਭਾਜੀ, ਵੇਖਣ ਨੂੰ ਸਾਰੇ ਦੂਜਿਆਂ ਦੇ ਵੀ ਛਿੱਗੀ ਆ ਮੂੰਹ, ਕੋਈ ਮੂੰਹ ਫੜ ਕੇ ਆਪਾਂ ਵਿਖਾ ਦਿੰਦੇ ਆ ਵੀਰ ਭਰਾ ਨੂੰ।
ਹਾਂ, ਛੇ ਦੰਦ ਅਗਲੀ ਝੋਟੀ ਦੋਸਤੋ ਤੁਸੀਂ ਇਹ ਦੇਖ ਰਹੇ ਹੋ, ਸੂਆ ਪਹਿਲਾਂ ਨਹੀਂ ਇਹ ਸੂਈ ਆ, ਠੀਕ ਆ। ਤੇ ਕੱਦ ਕਾਠੀ ਵੱਲੋਂ ਜੇਕਰ ਆਪਾਂ ਗੱਲ ਕਰੀਏ ਨਾ, ਤਾਂ ਤੁਸੀਂ ਕਹਿ ਦੇਣਾ ਵੀ ਥੋੜ੍ਹੀ ਵੀਰ ਹੋ।
ਮੇਰੇ ਜਿੱਡੀ ਭਾਜੀ ਉੱਚੀ ਆ ਤੇ ਆ ਵੇਖ ਲਓ ਕਦੇ ਕਿੱਡਾ ਲਾਸ਼ ਆ।
ਹਾਂ, ਆਹ ਵੇਖੋ ਲੈ, ਠੀਕ ਆ, ਫੁੱਲ ਵੱਡੇ ਉੱਚੇ ਕੱਦ ਕਾਠ ਦੀ ਆ। ਤੇ ਥੱਲੜਾ ਰਿਕਾਰਡ ਪੁੱਛ ਲੈਨੇ ਵੀ ਕੀ ਗੱਲਬਾਤ ਆ। ਬਈ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਨੂੰ?
ਇਹਨੂੰ ਭਾਜੀ ਚੌਥਾ ਦਿਨ ਸੂਈ ਨੂੰ, ਇਹਦੇ ਮਗਰ ਵੀ ਕੱਟੀ ਫੀਮੇਲ ਆ। ਹਾਂਜੀ, ਇਹ ਥੱਲੇ ਭਾਜੀ 10 ਕਿਲੋ ਰੈਡੀ ਆ ਦੁੱਧ, ਲਾ ਲੇ ਕੋਈ ਦੁੱਧ ਹੀ ਲਾ ਕੇ ਚੱਲੇ, ਦੁੱਧ 10 ਕਿਲੋ ਇਸ ਵਕਤ ਤਿਆਰ ਆ।
ਬਿਲਕੁਲ ਜਿਹੜਾ ਨੈੱਟ 'ਚ ਆਉਣਾ ਆਪਾਂ
ਨੈਟ ਚਵਾਵਾਂ ਭਾਜੀ ਦੋ ਟਾਈਮ ਆਪਣੀ ਤਸੱਲੀ ਕਰੇ, ਪਰ ਇਹਦੀ ਮੈਂ ਆ ਕਿ ਝੋਟੀ 14 ਕਿਲੋ ਦੁੱਧ ਆਪਾਂ ਇੱਥੇ ਚੋ ਕੇ ਕਿਸੇ ਨੂੰ ਦੇਵਾਂਗੇ, ਕੋਈ 2-4 ਦਿਨ ਆਪਣੇ ਕੋਲ ਰਹਿ ਗਈ ਤੇ ਇੱਥੇ। ਹਾਂਜੀ ਬਿਲਕੁਲ।
ਤੇ ਦਿਨ ਇਹਨੂੰ ਕਿੰਨੇ ਕੁ ਚੱਲਣ ਡਿਆ ਅੱਜ ਸੂਈ ਨੂੰ?
ਚੌਥਾ ਦਿਨ ਸੂਏ ਨੂੰ ਅੱਜ, ਇਹ ਵੀ ਆਪਾਂ ਬੱਚਾ ਵਿਖਾਉਂਦੇ ਕੱਟੀ ਮਗਰ।
ਬੱਚਾ ਵਿਖਾਉਣੇ ਆਪਾਂ।
ਹਾਂਜੀ।
ਚੌਥਾ ਦਿਨ ਜਿਹੜਾ ਭਰਾਵੋ ਤੇ 10 ਕਿਲੋ ਦੁੱਧ ਹਾਜ਼ਰ ਆ।
ਬਾਕੀ ਭਾਜੀ ਬੱਚਾ ਲਾ ਕੇ ਆਖੋ ਉਹਦੇ ਨਾਲ ਪਹਿਲਾਂ ਨੂੰ ਆਪਾਂ ਲਾ ਕੇ ਵਿਖਾਉਂਦੇ ਆ, ਥਣ ਵੇਖਿਓ ਕਦੇ ਜ਼ਬਰਦਸਤ ਕੱਢਦੀਆਂ ਵਾ।
ਤੇ ਇਹ ਝੋਟੀ ਨਹੀਂ, ਇਹ ਝੋਟੀ ਨਹੀਂ, ਆਪਾਂ ਹਾਥੀ ਕਵਾਂਗੇ ਵੀ ਹਾਥੀ ਆ, ਠੀਕ ਆ। ਤੇ ਫੁੱਲ ਵੱਡੀ ਹਾਈਟ ਆ ਵੀ ਜਿੰਨੀ ਮੈਂ ਕਹਿਣਾ ਦੋਸਤੋ ਸ਼ਾਇਦ ਉਨੀ ਘੱਟ ਲੱਗੇ ਤੁਹਾਨੂੰ ਮਹਿਸੂਸ ਹੋਵੇ ਵੀ ਆਪਾਂ ਨਜਾਇਜ਼ ਕਹੀ ਜਾਂਦੇ ਹਾਂ ਬੜੀ ਵੱਡੀ, ਵੀ ਜਿਹੜਾ ਵੀਰ ਇੱਥੇ ਆਣ ਕੇ ਵੇਖ ਲਊਗਾ ਉਹਨੂੰ ਪਤਾ ਲੱਗ ਜੂਗਾ ਵੀ ਫੁੱਲ ਵੱਡੀ ਹਾਈਟ ਦੇ ਵਿੱਚ ਤੁਸੀਂ ਇਹ ਜਿਹੜੀ ਆ ਝੋਟੀ ਦੇਖ ਰਹੇ ਹੋ। ਮੂੰਹੋਂ ਛੇ ਦੰਦ ਆ, ਛਿੱਗੀ ਆ ਮੂੰਹੋਂ, ਠੀਕ ਆ। ਤੇ ਰਿਕਾਰਡ ਵੀਰ ਨੇ ਦੱਸਤਾ ਵੀ 10 ਕਿਲੋ ਦੁੱਧ ਜਿਹੜਾ ਇਹਦੇ ਕੋਲ ਇਸ ਟਾਈਮ ਹਾਜ਼ਰ ਆ। ਤੇ ਬੱਚਾ ਇਹਨੇ ਪਾਤਾ ਮੇਲ, ਕੱਟੀ ਆ, ਫੀਮੇਲ ਆ ਸੌਰੀ।
ਕੱਟੀ ਕੱਟੀ ਭਾਜੀ ਫੀਮੇਲ। ਹਾਂਜੀ,
ਇਹਦੇ ਮਗਰ ਜਿਹੜੀ ਦੋਸਤੋ ਬੱਚੀ ਆ ਫੀਮੇਲ ਆ, ਠੀਕ ਆ, ਕੱਟੀ ਆ। ਤੇ ਆਹ ਜਿਹੜੀ ਮੈਂਹ ਆ ਪੂਰੀ ਤੁਹਾਨੂੰ ਆਪਾਂ ਦਿਖਾਈ, ਤੇ ਬਾਕੀ ਚਵਾਈ 'ਚ ਵੀ ਭਰਾ ਵਧੀਆ।
ਭਾਜੀ ਇੱਕ ਨੰਬਰ ਦੀ ਚਵਾਈ ਹੋਊ, ਕੋਈ ਵੀਰ ਮੇਰਾ ਇੱਥੇ ਆਣ ਕੇ ਤਸੱਲੀ ਕਰੇ, ਚਾਹੇ ਕੋਈ ਇਹਨੂੰ ਫੇਰਾ ਪਊਗਾ ਤਾਂ ਆਪਾਂ ਤੇਲ ਖਰਚਾ ਉਹਦਾ ਦੇਵਾਂਗੇ। ਕਿਸੇ ਮੈਂਹ 'ਚ ਵੀ ਕੋਈ ਫਾਲਟ ਹੋਵੇ, ਚੋਣ ਚਾਣ 'ਚ ਕੋਈ ਪ੍ਰੋਬਲਮ ਹੋਵੇ ਤੇ।
ਜੱਗੀ ਭਾ ਜਿਵੇਂ ਕੱਦ ਕਾਠ ਦੀ ਵੱਡੀ ਆ, ਰੇਟ ਵੀ ਓਡਾ ਵੱਡਾ ਕਿ ਜਾਂ ਮਾੜਾ ਅੱਛਾ।
ਨਹੀਂ, ਰੇਟ ਆਪਣਾ ਭਾਜੀ ਹਿਸਾਬ ਨਾਲ ਹੀ ਆ। ਰੇਟ ਤਾਂ ਤੁਹਾਨੂੰ ਪਤਾ ਹੈ ਕਿ ਵਿਸਾਖੀ ਤੇ ਸ਼ਾਇਦ ਤੁਸੀਂ ਵੀ ਗਏ ਹੋਣੇ ਆ, ਤੇ ਬਾਕੀ ਬਾਹਰ ਮੰਡੀਆਂ ਮੁੰਡੀਆਂ 'ਚ ਵੀ ਜਾਂਦੇ ਆ ਤੇ ਲੋਕ ਇਹਦੇ ਮੈਂਹ ਦਾ ਥੋੜਾ ਚਲੋ ਉਨੀ ਕੀ ਮੈਂ ਕਹਿੰਦਾ ਹੋਰ ਵੀ ਇਹਦੋਂ ਵੱਡੀ ਹੋ ਸਕਦੀਆਂ ਵਾ।
ਹਾਂ। ਹੂੰ।
ਤੇ ਕੋਈ ਵੀਰ 5 ਲੱਖ, 10 ਲੱਖ, 2.5 ਲੱਖ ਚਲੋ ਕਰਦੇ ਆ, ਚਲੋ ਸਾਰੇ ਵੀਰ ਵੇਚ ਵੇਚਦਾ ਵੀ ਆ ਮਾਲ, ਪਰ ਆਪਣਾ ਜਾਇਜ਼ ਹੀ ਆ।
ਹੂੰ। ਬਿਲਕੁਲ ਜੀ। ਇੱਕ ਵਾਰੀ ਤਾਂ ਤਰਾਹ ਕੱਢ ਦਿੰਦੇ ਫੜ ਕੇ ਉੱਥੇ ਮੰਡੀ 'ਚ ਨਾ ਜੀ।
ਹਾਂਜੀ, ਬਾਕੀ ਹਾਂ ਨਹੀਂ ਕਰਦੇ ਆ, ਵਿਕਦਾ ਵੀ ਆ, ਚਲੋ ਭਾਜੀ ਬੜੀ ਚੰਗੀ ਤੋਂ ਚੰਗੀ ਮੈਂਹ ਹੁੰਦੀ ਹੈ, ਇਹ ਨਹੀਂ ਮੈਂ ਕਹਿੰਦਾ ਕਿ ਚਲੋ ਆਪਣੀ ਸਿਫਤ ਨਹੀਂ ਕਰਨੀ ਚਾਹੀਦੀ।
ਬੜੀ ਬੜੀ ਆਉਂਦੀ ਆ ਜੀ। ਮੈਂ ਨਾ ਬਾਈ ਜਿੰਨੇ 80-85 ਹਜ਼ਾਰ ਨੂੰ ਅੱਜ ਕਹਿ ਦਿੰਦਾ ਨਾ ਵੀ ਉਹ ਯਾਰ ਜ਼ਿਆਦਾ ਮੰਗ ਲਿਆ, ਉਹ ਉੱਥੋਂ ਇੱਕ ਵਾਰੀ ਗੇੜਾ ਜ਼ਰੂਰ ਕੱਢਣਾ ਚਾਹੀਦਾ ਉਹਨੂੰ, ਫਿਰ ਪਤਾ ਲੱਗ ਜਾਂਦਾ ਵੀ ਉਹ ਕਿੰਨੀ ਕੁ ਡਿਮਾਂਡ ਉੱਥੇ ਹੁੰਦੀ ਆ, ਕੀ ਲੈਣੇ ਦੇਣੇ ਆ।
ਹਾਂ ਬਿਲਕੁਲ ਬਿਲਕੁਲ ਗੱਲ ਸਹੀ ਆ। ਹਾਂਜੀ, ਬਾਕੀ ਇੱਥੇ ਆਣ ਕੇ ਕੋਈ ਵੀਰ ਝੋਟੀਆਂ ਵੇਖੇ ਕਿ ਜਿਹੜੀਆਂ ਝੋਟੀਆਂ ਕੋਈ ਇੱਥੇ ਆਣ ਕੇ ਖੁਦ ਚੱਲ ਕੇ ਆਣ ਕੇ ਵੇਖੇ ਕਿ ਕਿਹੜੀਆਂ ਕਿਹੜੀਆਂ ਵਾ, ਛੋਟੀਆਂ ਨਹੀਂ ਆ, ਮਤਲਬ ਕਿ ਕੋਈ ਕਹਿਣ ਨੂੰ ਭਾਵੇਂ ਵੀਡੀਓ ਤੇ ਕਵੇ ਛੋਟੀਆਂ ਵਾ, ਪਰ ਇੱਥੇ ਆਣ ਕੇ ਖੁਦ ਚੱਲ ਕੇ ਵੇਖੇ। ਨਾੜ ਵੇਖੋ ਭਾਜੀ ਦੁੱਧ ਵਾਲੀਆਂ ਕਿਹੜੀਆਂ ਕਿਹੜੀਆਂ ਫੁੱਲੀਆਂ।
ਹੂੰ ਹੂੰ। ਲਓ ਵੀ ਭਰਾਵੋ, ਇਹ ਤਾਂ ਹੈਗੀ ਆ ਬਾਈ ਜੱਗੀ ਦੇ ਕੋਲ ਇੱਕ ਤੋਹਫਾ ਚੀਜ਼, ਠੀਕ ਆ। ਵੀ ਕਹਿੰਦਾ ਵੀ ਘੱਟੋ ਘੱਟ ਵੀ ਜੇ 4-5 ਦਿਨ ਆਪਣੇ ਕੋਲ ਠਹਿਰ ਜੇ ਨਾ ਤੇ 14 ਕਿੱਲੋ ਤੋਂ ਵੀ ਪਲੱਸ ਆਪਾਂ ਚਵਾ ਦਾਂਗੇ। ਤੇ ਫਿਲਹਾਲ ਜਿਹੜਾ ਤੁਸੀਂ ਸੌਦਾ ਕਰਨਾ ਉਹ ਅੱਜ ਦੇ ਸਮੇਂ ਦੇ ਹਿਸਾਬ ਨਾਲ ਕਰ ਲਿਓ। ਕੱਦ ਕਾਠ ਵੇਖ ਲਿਓ ਝੋਟੀ ਦਾ, ਬਿਲਕੁਲ ਨਵੀਂ ਆ, ਬੱਚਾ ਮਗਰ ਫੀਮੇਲ ਆ। ਤੇ ਲੈਣ ਦੇਣ ਵੀਰੇ ਕਿੰਨੀ ਕੁ ਫਿਰ?
ਇਹਦਾ ਭਾਜੀ ਮੁੱਲ ਤੇ ਜੋ ਮਰਜ਼ੀ ਕਰੀਏ ਆਪਾਂ 1 ਲੱਖ ਦੀ ਦੇਵਾਂਗੇ।
ਪੂਰੇ ਦੀ?
ਹਾਂਜੀ, ਵਿੱਚੋਂ ਮਾਨ ਤਾਨ ਕਰਾਂਗੇ ਭਾਜੀ, ਖੁੱਲਾ ਹੀ ਵੀਰਾਂ ਦਾ।
ਬੱਲੇ ਵੀ।
5000 ਕਰ ਦਾਂਗੇ ਭਾਜੀ 95 ਦੀ ਦਾ, ਪਰ ਝੋਟੀ ਕੋਈ 95,000 ਦੀ ਮੈਂ ਪੈਸੇ ਦੇ ਦੂੰਗਾ ਤੇ ਕੋਈ 95,000 ਦੀ ਮੈਨੂੰ ਝੋਟੀ ਏਦਾਂ ਦੀ ਲਿਆ ਦੇ ਤੇ ਮੈਂ ਲੱਖ ਵੀ ਦੇ ਦੂੰਗਾ।
ਹੂੰ
ਝੋਟੀ ਕੋਈ ਆਣ ਕੇ ਇੱਥੇ ਵੀਰ ਮੇਰਾ ਖੁਦ ਚੱਲ ਕੇ ਵੇਖੇ, ਮੂੰਹ ਛੇ ਦੰਦ ਆਪਾਂ ਫੜ ਕੇ ਵਿਖਾਉਂਦੇ ਜੀ।
ਹੂੰ
ਤੇ ਜੇ ਹੁਣ ਵੀ ਵੀਰ ਕਹਿਣਗੇ ਮੁੱਲ ਜ਼ਿਆਦਾ ਜਾਂ ਘੱਟ ਕਰ ਲੈਣ, ਕਈ ਵੀਰ ਤੁਹਾਨੂੰ ਪਤਾ ਫਿਰ ਮੁੱਲ ਕਸਾਈ ਜ਼ਿਆਦੀ ਕਰਦੇ ਆ ਬਾਹਰਾਂ ਨੂੰ।
ਹੂੰ ਹੂੰ। ਲੈ ਵੀ ਭਰਾਵੋ, ਆਹ ਦੇਖੋ ਫੁੱਲ ਵੱਡੀ ਹਾਈਟ ਦੇ ਵਿੱਚ ਆ, ਇੱਕ ਹਾਥੀ ਆਪਾਂ ਕਹਿ ਲਈਏ ਨਾ ਵੀ ਭਾਸ਼ਾ ਦੇ ਵਿੱਚ, ਤੇ ਹਾਥੀ ਨੂੰ ਆਪਾਂ ਸਾਈਡ ਤੇ ਕਰ ਲਈਏ ਤੇ ਓਡੀ ਝੋਟੀ ਆ, ਠੀਕ ਆ। ਐਡੀ ਬਈ ਮੂੰਹ ਫੜਨਾ ਫੜਾਉਣਾ ਵੀ ਬੜਾ ਔਖਾ ਜੱਗੀ ਸਿਆਂ। ਹੈਂ? ਰਹਿਣ ਦੀਏ, ਮੈਂ ਤਾਂ ਇਹਨਾਂ ਰਹਿਣ ਦੀਏ ਬਈ, ਛੱਡ ਦਈਏ।
ਇੱਥੇ ਆ ਜਾਓ,
ਹੈਂ, ਆਹ ਦੇਖੋ ਬਈ ਪੰਗਾ ਲੈ ਲਿਆ ਸੀਗਾ ਤੇ ਆਹ ਪਰ ਵੇਖ ਲਓ ਹੁਣ।
ਇਹ ਛੇ ਦੰਦ ਜੀ।
ਹੈਂ, ਲੈ ਵੀ ਠੀਕ ਆ, ਕਰ ਲਿਆ ਕਾਬੂ ਬਈ ਨੇ। ਤੇ 6 ਦੰਦ ਮੂੰਹੋਂ ਆ ਭਰਾਵੋ, ਠੀਕ ਆ। ਕੰਨੀ ਵਾਲੇ ਦੰਦ ਹਜੇ ਦੁੱਧ ਦੰਦ ਹੀ ਆ, ਕੰਨੀ ਵਾਲੇ ਦੰਦ ਪਏ ਆ, ਬਾਕੀ ਸਥਾਈ ਆ ਦੰਦ, 6 ਦੰਦ ਆ ਉਹ ਪੱਕੇ ਆ ਗਏ ਆ, ਸਥਾਈ ਆ, ਠੀਕ ਆ ਜੀ। ਤੇ ਇੱਕ ਤਾਂ ਹੁੰਦੀ ਇਕੱਲੀ ਕਹਿਣ ਵਾਲੀ ਗੱਲ ਦੋਸਤੋ, ਬਾਕੀ ਵੀਰ ਨੇ ਪੂਰਾ ਮੂੰਹ ਫੜ ਕੇ ਜਿਹੜਾ ਦੋਸਤੋ ਦੰਦੋਂ ਦਿਖਾਤਾ, ਤੇ ਪੂਰੀਆਂ ਜਿਹੜੀਆਂ ਝੋਟੀਆਂ ਪਲੀਆਂ ਪਲਾਈਆਂ ਨੇ, ਠੀਕ ਆ। ਤੇ ਰੇਟ ਵੀ ਬਿਲਕੁਲ ਜਾਇਜ਼ ਆ, ਕੋਈ 1.5 ਲੱਖ ਨਹੀਂ ਕਰਤਾ, ਲੱਖ ਦੇ ਵਿੱਚੋਂ ਵੀ ਛੋੜ ਆ ਵੀ 5000 ਹੀ ਛੱਡਤਾ। ਅੱਛਾ ਵੀਰ ਜੱਗੀ, ਬਾਕੀ ਸੰਪਰਕ ਨੰਬਰ ਆਪਣੇ ਕੀ ਨੇ?
ਆਪਣਾ ਨੰਬਰ, ਨਾਮ ਜਗਜੀਤ ਸਿੰਘ ਆ, ਪਿੰਡ ਕੰਗ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ।
ਹਾਂਜੀ,
ਸੰਪਰਕ ਨੰਬਰ 8427780953।
ਠੀਕ ਹੈ ਭਰਾ,
ਹਾਂਜੀ, ਇਸੇ ਨੰਬਰ ਤੇ WhatsApp ਚੱਲਦਾ ਭਾਜੀ।
ਠੀਕ ਆ।
ਤੇ ਬਾਈ ਦਾ ਵੀ ਪੂਰਾ ਜ਼ੋਰ ਲੱਗ ਗਿਆ। ਇੱਕ ਵਾਰੀ ਅਖੀਰਲੀ ਝੋਟੀ ਆਪਾਂ ਦਿਖਾਉਣੀ ਸੀ, ਮੂੰਹੋਂ ਫੜ ਕੇ ਵੀ ਦਿਖਾਤੀ ਆ। ਇੱਧਰ ਦੋਸਤੋ ਜਿੰਨੇ ਪਸ਼ੂ ਵੀ ਆਪਾਂ ਦਿਖਾਏ ਆ ਤੁਹਾਨੂੰ, ਬਿਲਕੁਲ ਤਾਜ਼ੇ ਸੂਏ ਸਵਾਏ ਨੇ। ਆ ਬੱਚਿਆਂ ਤੇ ਇੱਕ ਵਾਰੀ ਫਿਰ ਮੈਂ ਫੋਕਸ ਮਾਰ ਦਿੰਦਾ ਵੀ ਆਹ ਕੱਟੀਆਂ ਨੇ। ਇੱਕ
ਆਹ ਕੱਟੀ ਭਾਜੀ ਉਹਦੀ ਆ ਝੋਟੀ ਲੱਖ ਕੱਟੀ ਭਾਜੀ।
ਵੱਡੀ ਝੋਟੀ ਦੀ ਕਿਹੜੀ ਕੱਟੀ ਜਿਹੜੀ ਹੁਣ ਦੰਦ ਫੜ ਕੇ ਵਿਖਾਏ ਆਪਾਂ।
ਇੱਧਰ।
ਆਹ ਵੇਖੋ।
ਅਜੇ ਬੋਟੀ ਆ।
ਅਜੇ ਬੋਟੀ ਆ, ਠੀਕ ਆ। ਤੇ
ਨਾੜੂ ਇੱਥੇ ਇਕੱਠੇ ਵੱਜਦੇ ਨਾ, ਬੱਚੇ ਇੱਕ ਦੂਜੇ ਦਾ ਧੁੰਨ ਲਾ ਦਿੰਦੇ ਆ। ਵੈਸੇ ਨਾੜੂ ਵੀ ਨਾਲ ਹੀ ਆ।
ਲਓ ਜੀ।
ਬਿਲਕੁਲ ਤਾਜ਼ੇ ਭਾਜੀ ਸਾਰੇ ਬੱਚੇ ਤਾਜ਼ੇ ਆ।
ਠੀਕ ਆ। ਤੇ ਜੇਕਰ ਦੋਸਤੋ ਇਹਦੀ ਮਦਰ ਏਡੀ ਜਵਾਨ ਆ ਤਾਂ ਗਾਂ ਕੱਟੀ ਵੀ ਇੱਕ ਆਪਾਂ ਆਸ ਰੱਖ ਸਕਦੇ ਆ ਵੀ ਜੇ ਸਾਂਭ ਸੰਭਾਲ ਕਰ ਲਾਂਗੇ ਤੇ ਉਤੋਂ ਵੀ ਇੰਚ ਵੱਧ ਜਾ ਸਕਦੀ ਆ। ਇਹ ਪਸ਼ੂ ਅੱਜ ਬਾਈ ਜੱਗੀ ਦੇ ਕੋਲ ਸੀ, ਜਗਜੀਤ ਸਿੰਘ ਵੀਰ ਦਾ ਨਾਂ ਹੈ ਤੇ ਜੱਗੀ ਵੀਰ ਨਾਲ ਬਹੁਤੇ ਵੀਰ ਜਾਣਦੇ ਹੋ ਤੁਸੀਂ। ਤੇ ਵੀਡੀਓ ਬੇਸ਼ੱਕ ਥੋੜੀ ਲੰਬੀ ਬਣ ਗਈ ਆ, ਪਰ ਮੇਰਾ ਵੀਰ ਐਂਡ ਤੱਕ ਦੇਖ ਲਿਓ, ਠੀਕ ਆ। ਪੂਰੀ ਗੱਲਬਾਤ ਸਮਝ ਆ ਜਾਊਗੀ। ਪਸੰਦ ਆਇਆ ਪਸ਼ੂ, ਤਸੱਲੀ ਕਰਨੀ ਤੁਹਾਡੀ, ਰਕਮ ਲਾਉਣੀ ਹੈ ਦੋਸਤੋ, ਤੁਸੀਂ ਤਸੱਲੀ ਆਪਣੀ ਘਰ ਪਹੁੰਚ ਕੇ ਕਰ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।